ਮੈਂ ਮੈਕਡੋਨਲਡਸ 'ਚ ਜੋਬ ਕੀਤੀ ਹੋਈ ਹੈ ਜੀ, ਸਿਕਿਉਰਿਟੀ ਗਾਰਡ ਦੀ ਜੋਬ ਕੀਤੀ ਹੋਈ ਆ। ਉਹਦੇ ਵਿੱਚ ਬੰਦਾ ਅੱਠ ਹਜ਼ਾਰ, ਦਸ ਹਜ਼ਾਰ ਸੈਲਰੀ ਮਿਲਦੀ, ਮੈਂ ਬਹੁਤ ਧੱਕੇ ਖਾਧੇ ਹੋਏ ਆ। ਬਟ ਜਿਹੜੀ ਮੇਨ ਚੀਜ਼ ਆ, ਤੁਸੀਂ ਜ਼ਿੰਦਗੀ 'ਚ ਕੋਈ ਵੀ ਕੰਮ ਕਰਨਾ, ਜੇ ਜਦ ਤੱਕ ਤੁਸੀਂ ਉਹਨੂੰ ਦਿਲ ਤੋਂ ਨਹੀਂ ਕਰਦੇ, ਸਿਰਫ ਟਾਈਮ ਪਾਸ ਲਈ ਕਰਦੇ ਹੋ, ਤੁਸੀਂ ਕਦੀ ਕਾਮਯਾਬ ਨਹੀਂ ਹੋ ਸਕਦੇ। ਲੜਾਈ ਆਪਣੇ ਨਾਲ ਆ ਜੀ, ਆਪਣੇ ਆਪ ਨਾਲ ਲੜਾਈ ਹੋ ਗਈ ਕਿ ਕੋਈ ਜ਼ਿੰਦਗੀ ਕੁਛ ਬਣਨਾ, ਇਹਨੂੰ ਆਪਣਾ ਕਰੀਅਰ ਬਣਾਉਣਾ।
ਹੂੰ।
ਸੋ ਉੱਥੋਂ ਮੋਟੀਵੇਸ਼ਨ ਮਿਲੀ ਕਿ ਇਹਨੂੰ ਆਪਾਂ ਪਾਰਟ ਟਾਈਮ ਨਹੀਂ, ਫੁੱਲ ਟਾਈਮ ਕਰੀਅਰ ਬਣਾਉਣਾ ਜੀ।
ਕੋਈ ਮਜਬੂਰੀ ਸੀਗੀ ਨਵਰੂਪ?
ਜਦੋਂ ਕੋਈ ਕੰਮ ਕਰਦਾ, ਜਾਂ ਤਾਂ ਉਹ ਇਹ ਸਮਝਿਆ ਜਾਂਦਾ ਵੀ ਉਹਦੀ ਮਜਬੂਰੀ ਹੋਊਗੀ, ਜਾਂ ਫਿਰ ਇਹ ਸਮਝਿਆ ਜਾਂਦਾ ਵੀ ਇਹ ਪਾਗਲ ਆ ਜਾਂ ਬੇਵਕੂਫ ਆ। ਜ਼ਿੰਦਗੀ ਦੇ ਵਿੱਚ ਕੁਛ ਵੀ ਪਾਉਣ ਵਾਸਤੇ ਆਪਾਂ ਨੂੰ ਨਾ ਕੰਫਰਟ ਜ਼ੋਨ 'ਚੋਂ ਨਿਕਲਣਾ ਪੈਂਦਾ। ਤਰੱਕੀ ਅਤੇ ਆਰਾਮ ਕਦੇ ਵੀ ਇਕੱਠੇ ਨਹੀਂ ਚੱਲਦੇ ਹੈਗੇ। ਤੁਸੀਂ ਸੋਲਾਂ ਸੋਲਾਂ ਘੰਟੇ ਜਾ ਕੇ ਬਾਹਰ ਕੰਮ ਕਰਦੇ ਹੋ, ਮੈਂ ਕਹਿੰਦਾ ਤੁਸੀਂ ਸੋਲਾਂ ਜਦੋਂ ਅੱਠ ਘੰਟੇ ਪੰਜਾਬ 'ਚ ਕੰਮ ਕਰਨਾ ਸ਼ੁਰੂ ਕਰ ਲਓ, ਤੁਸੀਂ ਬਾਹਰ ਜਿੰਨਾ ਕਮਾਉਣ ਲੱਗ ਪਓਗੇ। ਦੁਨੀਆ ਦੇ ਵਿੱਚ ਸਭ ਤੋਂ ਵੱਧ ਬਿਲੀਅਨਰਸ ਅਮਰੀਕਾ 'ਚ ਨੇ, ਇੰਡੀਆ 'ਚ ਕਿਉਂ ਨਹੀਂ ਹੈਗੇ? ਉਹਦਾ ਰੀਜ਼ਨ ਇਹ ਆ ਕਿਉਂਕਿ ਉੱਥੇ ਸਾਰੇ ਐਂਟਰਪ੍ਰਨੋਰ ਨੇ, ਬਿਜ਼ਨਸਮੈਨ ਨੇ। ਕਿਉਂਕਿ ਜੇ ਕੋਈ ਜੋਬ ਪੇਸ਼ਾ ਕਰਦਾ, ਉਹਦੀ ਇੱਕ ਲਿਮਟ ਹੁੰਦੀ ਆ, ਇੱਕ ਐਂਟਰਪ੍ਰਨੋਰ ਦੀ ਕੋਈ ਲਿਮਟ ਨਹੀਂ ਹੁੰਦੀ। ਸੋ ਜੋਬ ਨਾਲ ਤੁਸੀਂ ਆਪਣੀ ਜ਼ਿੰਦਗੀ ਜੀਣਾ ਛੱਡ ਦਿੰਦੇ ਹੋ, ਕਿਸੇ ਲਈ ਜੀ ਰਹੇ ਹੋ। ਆਪਣਾ ਕੰਮ ਕਰ ਲਓ। ਆਪਣਾ ਕੰਮ ਇਹ ਨਹੀਂ ਤੁਸੀਂ ਫੂਡ ਦਾ ਹੀ ਕਰਨਾ, ਜੇ ਤੁਹਾਡਾ ਪੈਸ਼ਨ ਆ, ਤੁਸੀਂ ਕੋਈ ਵੀ ਕੰਮ ਕਰੋ, ਉਹਨੂੰ ਦਿਲ ਤੋਂ ਕਰੋਗੇ ਨਾ, ਤਾਂ ਪਰਮਾਤਮਾ ਤੁਹਾਨੂੰ ਸਕਸੈਸ ਜ਼ਰੂਰ ਦਊਗਾ। ਮੈਂ ਇੰਨਾ ਨਿਕੰਮਾ ਸੀਗਾ, ਮੇਰੇ 'ਚ ਮੈਂ ਮਿਹਨਤ ਨਹੀਂ ਕਰਦਾ ਸੀ, ਨਿਕੰਮਾ ਸੀਗਾ। ਜਿਹੜਾ ਇਨਸਾਨ ਅਸੈਪਟੈਂਸ ਰੱਖਦਾ ਨਾ ਆਪਣੇ ਪਾਸਟ ਦੀ, ਉਹ ਹਮੇਸ਼ਾ ਕਾਮਯਾਬ ਹੁੰਦਾ।
ਜਿਹੜਾ ਟਾਈਮ ਇੱਥੇ ਆ ਕੇ ਤੁਸੀਂ ਬਿਤਾਉਂਦੇ ਹੋ, ਇਹ ਕਿੱਦਾਂ ਦਾ ਰਹਿੰਦਾ ਹੈਗਾ? ਮੈਂਟਲੀ ਮਜ਼ਦੂਰੀ ਕਰਨ ਵਰਗਾ ਲੱਗਦਾ ਹੈ ਜਾਂ ਕਿਵੇਂ ਮਹਿਸੂਸ ਕਰਦੇ ਹੋ ਇਹਨੂੰ?
ਮੈਮ, ਜਦੋਂ ਦਾ ਮੈਂ ਆਪਣਾ ਕੰਮ ਸ਼ੁਰੂ ਕਰਨਾ ਸ਼ੁਰੂ ਕੀਤਾ, ਮੈਨੂੰ ਇੱਦਾਂ ਫੀਲ ਹੁੰਦਾ ਕਿ ਮੈਂ ਲਾਈਕ ਅ ਕਿੰਗ। ਜਦੋਂ ਆਪਾਂ ਆਪਣੀ ਈਗੋ ਨੂੰ ਮਾਰ ਲੈਂਦੇ ਹਾਂ, ਅਸਲੀ ਬੰਦੇ ਦਾ ਜਨਮ ਫੇਰ ਹੁੰਦਾ ਜੀ। ਜਦੋਂ ਆਪਾਂ ਹੰਕਾਰ ਨੂੰ ਮਾਰ ਲੈਂਦੇ ਹਾਂ ਨਾ, ਜਿਵੇਂ ਮਨ ਜੀਤੈ ਜਗਜੀਤ।
ਬੇਸ਼ੱਕ ਤੁਸੀਂ ਕੰਮ ਕਰ ਰਹੇ ਆ, ਤੁਹਾਡੇ ਅੰਦਰ ਇੱਕ ਸੁਪਨਾ ਹੈ, ਪਰ ਫਿਰ ਵੀ ਕਈ ਵਾਰ ਇਵੇਂ ਹੁੰਦਾ ਕਿ ਲੋਕ ਕਹਿ ਦਿੰਦੇ ਕਿ ਯਾਰ ਐਟ the and ਇਹ ਤਾਂ ਰੇਹੜੀ ਹੀ ਹੈ, ਇਹ ਇਹ ਕੀ ਕਰ ਲਏਗਾ, ਕੀ ਚੇਂਜ ਕਰ ਦੇਗਾ। ਤੁਸੀਂ ਫਿਰ ਉਹੋ ਜਿਹੇ ਕਮੈਂਟਸ ਦੇ ਨਾਲ ਬੌਧਿਕ ਤੌਰ ਤੇ ਕਿੱਦਾਂ ਨਜਿੱਠਦੇ ਹੈਗੇ ਹੋ?
ਜਿੱਦਣ ਤੁਸੀਂ ਜਪੁਜੀ ਸਾਹਿਬ ਦਾ ਪਾਠ ਪੜ੍ਹ ਕੇ ਉਹਨਾਂ ਦੇ ਅਰਥ ਕੱਢ ਲਏ ਨਾ, ਤੁਹਾਨੂੰ ਕੋਈ ਮੈਟਰ ਹੀ ਨਹੀਂ ਕਰੂਗਾ ਦੁਨੀਆ ਦਾ। ਹੁਣ ਲੱਖਾਂ ਯੂਪੀ ਬਿਹਾਰ ਦੇ ਲੋਕ ਇੱਥੇ ਆਉਂਦੇ ਆ, ਉਹ ਆ ਕੇ ਕਾਮਯਾਬ ਹੋ ਜਾਂਦੇ ਆ, ਪੰਜਾਹ ਪੰਜਾਹ ਲੱਖ ਦੀਆਂ ਕੋਠੀਆਂ ਲੈ ਲੈਂਦੇ ਆ, ਗੱਡੀਆਂ ਲੈ ਲੈਂਦੇ। ਮੈਂ ਤੁਹਾਨੂੰ ਐਗਜ਼ਾਮਪਲਾਂ ਵੀ ਦਿਖਾ ਦੂੰ ਕਿੰਨੇ ਬੰਦੇ। ਤੁਸੀਂ ਥ੍ਰੀ ਬੀ ਟੂ ਚੱਲ ਜਿਓ। ਹੁਣ ਜੇ ਇੱਥੇ ਪੋਟੈਂਸ਼ੀਅਲ ਸੀਗਾ, ਕੰਮ ਸੀਗਾ, ਬਸ ਬੇਸਿਕ ਜਿਹੀ ਚੀਜ਼ ਇਹ ਆ ਕਿ ਸਾਡੇ ਵਾਲਾ ਯੂਥ ਇੱਥੇ ਕੰਮ ਕਰਨ ਤੋਂ ਸ਼ਰਮਾਉਂਦਾ। ਪਰਮਾਤਮਾ ਸਬਰ ਉਹਨਾਂ ਦੀ ਹੀ ਪਰਖਦਾ ਵਾ ਜਿਨ੍ਹਾਂ ਨੂੰ ਉਹਨੇ ਕਾਮਯਾਬ ਕਰਨਾ ਹੁੰਦਾ, ਕਿਉਂਕਿ ਜਿੰਨਾ ਆਪਾਂ ਵੱਡਾ ਆਫੀਸਰ ਬਣਨਾ ਹੋਊਗਾ, ਉਨਾ ਹੀ ਵੱਡਾ ਇਮਤਿਹਾਨ ਹੋਊਗਾ, ਅਤੇ ਜਿੰਨਾ ਵੱਡਾ ਇਨਸਾਨ ਬਣਨਾ ਹੋਊਗਾ, ਚਾਹੇ ਫਾਈਨੈਂਸ਼ੀਅਲੀ ਚਾਹੇ ਸਪਿਰਚੁਅਲੀ, ਉਨਾ ਹੀ ਵੱਡਾ ਸਬਰ ਪਰਮਾਤਮਾ ਨੇ ਪਰਖਣਾ। ਸੋ ਜੇ ਤੁਹਾਡੇ 'ਤੇ ਮੁਸੀਬਤਾਂ ਆ ਰਹੀਆਂ ਨਾ, ਤਾਂ ਖੁਸ਼ ਰਹੋ, ਕਿਉਂਕਿ ਇਹ ਮੁਸੀਬਤਾਂ ਇੱਕ ਦਿਨ ਤੁਹਾਨੂੰ ਬਹੁਤ ਕਾਮਯਾਬ ਕਰ ਦੇਣਗੀਆਂ।
ਪੰਜਾਬੋਂ ਤੇ ਅੱਜ ਤੁਹਾਨੂੰ ਮਿਹਨਤ, ਹਿੰਮਤ ਤੇ ਸਬਰ ਦੇ ਰੂਬਰੂ ਕਰਵਾਵਾਂਗੇ, ਪੰਜਾਬ ਦੇ ਇੱਕ ਨੌਜਵਾਨ ਦੇ ਰੂਬਰੂ ਕਰਵਾਵਾਂਗੇ ਜੋ ਸਿਰਫ ਖਾਣਾ ਹੀ ਨਹੀਂ ਬਣਾਉਂਦਾ ਬਲਕਿ ਨੌਜਵਾਨਾਂ ਨੂੰ ਪ੍ਰੇਰਿਤ ਵੀ ਕਰਦਾ ਹੈਗਾ, ਕਿਉਂਕਿ ਹੱਥੀਂ ਮਿਹਨਤ ਕਰਨ ਦੇ ਲਈ ਸਾਨੂੰ ਬਾਬੇ ਨਾਨਕ ਨੇ ਵੀ ਕਿਹਾ ਸੀਗਾ, ਕਿਰਤ ਨੂੰ ਸਭ ਤੋਂ ਉੱਪਰ ਰੱਖਿਆ ਗਿਆ। ਔਰ ਅੱਜ ਇੱਕ ਇਸੇ ਤਰ੍ਹਾਂ ਦੀ ਮਿਸਾਲ ਦੇ ਰੂਬਰੂ ਕਰਵਾਵਾਂਗੇ, ਕਿਉਂਕਿ ਇੱਕ ਨੌਜਵਾਨ ਜਿਸ ਨੇ ਆਪਣਾ ਸਫ਼ਰ ਇੱਕ ਸੜਕ ਕੰਢੇ ਸਟਾਲ ਤੋਂ ਸ਼ੁਰੂ ਕੀਤਾ, ਅੱਜ ਇੱਕ ਫੂਡ ਵੈਨ ਦੇ ਵਿੱਚ ਆਪਣਾ ਖਾਣਾ ਵੇਚ ਰਿਹਾ ਹੈਗਾ ਔਰ ਇਸ ਦੇ ਨਾਲ ਨਾਲ ਦੂਸਰਿਆਂ ਨੂੰ ਵੀ ਜ਼ਿੰਦਗੀ ਦੇ ਵਿੱਚ ਹਿੰਮਤ ਕਰਕੇ ਕੁਝ ਹਾਸਿਲ ਕਰਨ ਦੇ ਲਈ ਪ੍ਰੇਰਦਾ ਹੈਗਾ। ਨਵਰੂਪ ਮੇਰੇ ਨਾਲ ਹੈ। ਸੋਸ਼ਲ ਮੀਡੀਆ ਤੇ ਤੁਸੀਂ ਉਹਨਾਂ ਨੂੰ ਦੇਖਿਆ ਹੀ ਹੋਏਗਾ, ਪਰ ਇਹ ਫੂਡ ਵੈਨ ਜਿਹੜੀ ਇੱਕ ਆਮ ਫੂਡ ਵੈਨ ਨਹੀਂ ਹੈਗੀ, ਕਿਉਂਕਿ ਇਹਦੇ ਵਿੱਚ ਮਿਹਨਤ ਦੇ ਨਾਲ ਇਸ ਨੂੰ ਬਣਾਇਆ ਗਿਆ ਹੈਗਾ ਔਰ ਇਹਦੇ ਵਿੱਚ ਮਿਹਨਤ ਦਿਖਦੀ ਹੈਗੀ ਹੈ। ਨਵਰੂਪ ਸਾਡੇ ਨਾਲ ਨੇ, ਸਵਾਗਤ ਕਰਾਂਗੇ। ਨਵਰੂਪ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਔਰ ਜਿਸ ਤਰ੍ਹਾਂ ਦੇ ਨਾਲ ਮੈਂ ਦੇਖਿਆ ਕਿ ਇੱਕ ਰੋਡ ਸਾਈਡ ਤੋਂ ਤੁਸੀਂ ਸ਼ੁਰੂ ਕੀਤਾ, ਅੱਜ ਤੁਹਾਡੇ ਕੋਲ ਇੱਕ ਫੂਡ ਵੈਨ ਹੈਗੀ ਹੈ, ਪਰ ਲੋਕ ਤੁਸੀਂ ਆਪਣੇ ਇਸ ਅਚੀਵਮੈਂਟ ਤੋਂ ਕਹਿ ਲਓ ਇਹਦੇ ਤੋਂ ਬੜੇ ਖੁਸ਼ ਨਜ਼ਰ ਆਉਂਦੇ ਹੋ, ਬੜੇ ਸੰਤੁਸ਼ਟ ਨਜ਼ਰ ਆਉਂਦੇ ਹੈਗੇ ਹੋ। ਲੋਕ ਇੰਨੀ ਛੇਤੀ ਸੰਤੁਸ਼ਟੀ ਜਿਹੜੀ ਹੈਗੀ ਨਹੀਂ ਮੰਨਦੇ ਹੈਗੇ। ਤੁਹਾਨੂੰ ਕਿਹੜੀ ਚੀਜ਼ ਹੈ ਜਿਹੜੀ ਇਸ ਤਰ੍ਹਾਂ ਦੇ ਨਾਲ ਬਰਕਰਾਰ ਰੱਖਦੀ ਹੈ?
ਹਾਂਜੀ ਮੈਮ, ਬਿਲਕੁਲ ਤੁਸੀਂ ਗੱਲ ਕੀਤੀ। ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਮੈਮ, ਮੈਂ ਪਹਿਲਾਂ ਵੀ ਜਿੱਦਾਂ ਆਪਣੀ ਵੀਡੀਓਜ਼ 'ਚ ਵੀ ਦੱਸਦਾ ਵੀ ਸਬਰ ਅਤੇ ਸ਼ੁਕਰ, ਜਿਹੜਾ ਸਬਰ ਆ ਉਹ ਬੰਦੇ ਨੂੰ ਤਾਕਤਵਰ ਕਰਦਾ ਅਤੇ ਜਿਹੜਾ ਸ਼ੁਕਰ ਆ ਉਹ ਬੰਦੇ ਨੂੰ ਹੰਬਲ ਕਰਦਾ। ਜਿਹੜੇ ਲੋਕਾਂ 'ਚ ਸ਼ੁਕਰ ਨਹੀਂ ਨਾ ਹੁੰਦਾ, ਜਿਵੇਂ ਪਰਮਾਤਮਾ ਦਾ ਨਹੀਂ ਕਰਦੇ ਜਾਂ ਕਿਸੇ ਬੰਦੇ ਦਾ ਨਹੀਂ ਕਰਦੇ, ਉਹ ਵੈਸੇ ਹੀ ਹੰਕਾਰ ਵੱਲ ਜਾਣਾ ਸ਼ੁਰੂ ਹੋ ਜਾਂਦੇ ਆ। ਸੋ ਮੈਨੂੰ ਲੱਗਦਾ ਸਬਰ ਅਤੇ ਸ਼ੁਕਰ ਆਪਾਂ ਨੂੰ ਜ਼ਿੰਦਗੀ 'ਚ ਰੱਖਣਾ ਚਾਹੀਦਾ ਵਾ। ਜਦੋਂ ਆਪਾਂ ਨੂੰ ਸਬਰ ਆ ਗਿਆ, ਫਿਰ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਮੈਂ ਘੱਟ ਕਮਾਵਾਂ, ਵੱਧ ਕਮਾਵਾਂ, ਮੈਂ ਜਿੱਥੇ ਹਾਂ ਮੈਂ ਸੰਤੁਸ਼ਟ ਹਾਂ ਜੀ।
ਜੀ ਅੱਛਾ ਨਵਰੂਪ, ਜਿਵੇਂ ਤੁਸੀਂ ਸਾਰਿਆਂ ਨੂੰ ਕਹਿੰਦੇ ਹੋ ਕਿ ਹੱਥੀਂ ਕੰਮ ਕਰੋ, ਰਾਈਟ? ਜੇ ਤੁਹਾਨੂੰ ਰੇਹੜੀ ਦੇ ਨਾਲ ਕੰਮ ਕਰਨਾ ਪੈਂਦਾ ਤਾਂ ਵੀ ਕਰੋ, ਜੇ ਸਟਾਲ ਲਾ ਕੇ ਕਰਨਾ ਪੈਂਦਾ ਤਦ ਵੀ ਮਿਹਨਤ ਕਰੋ, ਪਰ ਜਦੋਂ ਤੁਸੀਂ ਖੁਦ ਕਰਦੇ ਹੋ ਤਾਂ ਇਹ ਇੰਨਾ ਆਸਾਨ ਤਾਂ ਨਹੀਂ ਰਹਿੰਦਾ ਹੈਗਾ, ਬਹੁਤ ਸਾਰੀਆਂ ਮੁਸ਼ਕਿਲਾਂ ਰਹਿੰਦੀਆਂ ਹੈਗੀਆਂ। ਤੁਹਾਨੂੰ ਕੀ ਕੀ ਮੁਸ਼ਕਿਲਾਂ ਰਹੀਆਂ?
ਮੈਮ, ਮੁਸ਼ਕਿਲਾਂ ਇੱਦਾਂ ਹੁੰਦੀਆਂ ਨੇ, ਜ਼ਿੰਦਗੀ ਦੇ ਵਿੱਚ ਕੁਛ ਵੀ ਪਾਉਣ ਵਾਸਤੇ ਆਪਾਂ ਨੂੰ ਨਾ ਕੰਫਰਟ ਜ਼ੋਨ 'ਚੋਂ ਨਿਕਲਣਾ ਪੈਂਦਾ। ਤਰੱਕੀ ਅਤੇ ਆਰਾਮ ਕਦੇ ਵੀ ਇਕੱਠੇ ਨਹੀਂ ਚੱਲਦੇ ਹੈਗੇ। ਜੇ ਤਰੱਕੀ ਕਰਨੀ ਆ ਤਾਂ ਆਰਾਮ ਨੂੰ ਤਿਆਗਣਾ ਪੈਣਾ। ਜ਼ਿੰਦਗੀ ਬਹੁਤ ਕਠੋਰ ਆ, ਇਹਦੇ 'ਚ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਆ। ਤੁਸੀਂ ਸੋਲਾਂ ਸੋਲਾਂ ਘੰਟੇ ਜਾ ਕੇ ਬਾਹਰ ਕੰਮ ਕਰਦੇ ਹੋ, ਮੈਂ ਕਹਿੰਦਾ ਤੁਸੀਂ ਸੋਲਾਂ ਜਦੋਂ ਅੱਠ ਘੰਟੇ ਪੰਜਾਬ 'ਚ ਕੰਮ ਕਰਨਾ ਸ਼ੁਰੂ ਕਰ ਲਓ, ਤੁਸੀਂ ਬਾਹਰ ਜਿੰਨਾ ਕਮਾਉਣ ਲੱਗ ਜਾਓਗੇ। ਮੈਂ ਸਵੇਰੇ ਪੰਜ ਵਜੇ ਉੱਠਦਾ, ਰਾਤ ਨੂੰ ਗਿਆਰਾਂ ਵਜੇ ਸੌਂਦਾ। ਦੇਖੋ, ਸੈਟਿਸਫੈਕਸ਼ਨ ਆਪਣੇ ਮਨ ਦੇ ਵਿੱਚ ਹੁੰਦੀ ਆ, ਆਪਾਂ ਦੁਨੀਆ ਤੋਂ ਕੁਛ ਨਹੀਂ ਲੈਣਾ ਹੈਗਾ। ਜੇ ਆਪਾਂ ਮਿਹਨਤ ਕਰ ਲੈਣੇ, ਗੱਡੀਆਂ, ਕਾਰਾਂ, ਕੋਠੀਆਂ ਆਪਾਂ ਸਭ ਕੁਝ ਇੱਥੇ ਵੀ ਬਣਾ ਸਕਦੇ ਹਾਂ। ਬਸ ਸ਼ਰਤ ਇਹ ਆ ਕਿ ਮਿਹਨਤ ਅਤੇ ਨੀਤਾਂ ਨੂੰ ਮੁਰਾਦਾਂ ਨੇ। ਨੀਤ ਚੰਗੀ ਰੱਖਣੀ ਆ, ਦਿਲ ਤੋਂ ਕਰਨੀ ਆ, ਮਿਹਨਤ ਕਰੋ, ਸਭ ਕੁਝ ਹਾਸਿਲ ਕਰ ਲਓਗੇ।
ਜੀ ਅੱਛਾ, ਫੂਡ ਵੈਨ ਨੂੰ ਆਪਣੀ ਲਾਈਫ ਦੇ ਵਿੱਚ ਕਿੱਦਾਂ ਮਹਿਸੂਸ ਕਰਦੇ? ਜਿਵੇਂ ਹੈ ਨਾ ਹਰ ਬੰਦੇ ਦੇ ਇੱਕ ਕੰਮ ਦੀ ਥਾਂ ਹੁੰਦੀ ਹੈ, ਉਹਦੇ ਨਾਲ ਇੱਕ ਵੱਖਰੇ ਤਰ੍ਹਾਂ ਦਾ ਲਗਾਵ ਰਹਿੰਦਾ ਹੈਗਾ, ਤੇ ਜਦੋਂ ਤੁਸੀਂ ਇੱਥੇ ਆਉਂਦੇ ਹੈਗੇ ਤੇ ਕਿਵੇਂ ਲੱਗਦਾ ਹੈਗਾ?
ਮੈਮ, ਇੱਦਾਂ ਹੀ ਆ ਕਿ ਜਦੋਂ ਜਿਹੜੀ ਚੀਜ਼ ਨੂੰ ਤੁਸੀਂ ਦਿਲ ਤੋਂ ਕਰਦੇ ਹੋ ਨਾ, ਤੁਹਾਨੂੰ ਉਸ ਆਪਣੇ ਕੰਮ ਨਾਲ ਪਿਆਰ ਹੋ ਜਾਂਦਾ। ਲੋਕ ਆਪਣੇ ਕੰਮ ਤੋਂ ਬੋਰ ਹੋ ਜਾਂਦੇ ਆ, ਉਹ ਉਦੋਂ ਹੁੰਦੇ ਆ ਜਦੋਂ ਆਪਣੇ ਆਪਣੇ ਆਪ ਨਾਲ ਧੱਕਾ ਕਰ ਰਹੇ ਹੁੰਦੇ ਆ। ਜਦੋਂ ਤੁਸੀਂ ਆਪਣੇ ਕੰਮ ਜਦੋਂ ਤੁਸੀਂ ਆਪਣੇ ਕੰਮ ਨੂੰ ਪਿਆਰ ਕਰਦੇ ਹੋ, ਤੁਹਾਡੇ 'ਚ ਕੋਈ ਸ਼ਰਮ ਹੀ ਨਹੀਂ ਹੈਗੀ।
ਆਪਾਂ ਜਦ ਆਪਣਾ ਕੰਮ ਕਰਾਂ, ਆਪਾਂ ਕਿਹੜਾ ਕਿਸੇ ਤੋਂ ਭੀਖ ਮੰਗ ਰਹੇ ਹਾਂ, ਆਪਾਂ ਆਪਣੀ ਮਿਹਨਤ ਕਰ ਰਹੇ ਹਾਂ ਨਾ, ਇੰਨੀ ਮਿਹਨਤ ਕਰ ਰਹੇ ਹਾਂ ਕਿ ਮੈਂ ਬਹੁਤ ਸੋਹਣੀ ਕਮਾਈ ਕਰ ਰਿਹਾ ਇੱਥੇ, ਆਪਣੀ ਮਿਹਨਤ ਕਰ ਰਿਹਾ ਅਤੇ ਮੈਨੂੰ ਮੇਰੇ ਮਾਂ ਬਾਪ ਮਾਂ ਬਾਪ ਮੇਰੇ ਨਾਲ ਨੇ।
ਬਿਲਕੁਲ।
ਬਾਕੀ ਆਪਾਂ ਲੋਕਾਂ ਤੋਂ ਕੁਛ ਲੈਣਾ ਨਹੀਂ ਗਾ ਜੀ। ਬਾਕੀ ਸੈਟਿਸਫੈਕਸ਼ਨ ਜਦੋਂ ਦੁਨੀਆ ਸਪੋਰਟ ਵੀ, ਬਾਕੀ ਅੱਜ ਕੱਲ੍ਹ ਲੋਕ ਅਵੇਅਰ ਬਹੁਤ ਹੋ ਰਹੇ ਆ ਮੈਮ, ਲੋਕ ਹੁਣ ਅਵੇਅਰ ਵੀ ਹੋ ਰਹੇ ਆ। ਜੇ ਦਸਾਂ 'ਚੋਂ ਦੋ ਨੈਗੇਟਿਵ ਕਮੈਂਟ ਕਰਦੇ ਆ ਤਾਂ ਅੱਠ ਬੰਦੇ ਪੋਜ਼ੀਟਿਵ ਕਮੈਂਟ ਵੀ ਕਰਦੇ ਆ, ਅਤੇ ਆਪਾਂ ਇੰਸਪੀਰੇਸ਼ਨ ਬਣਨਾ ਵੀ ਆ ਕਿ ਲੋਕਾਂ ਨੂੰ ਆਪਾਂ ਚੇਂਜ ਕਰਾਂਗੇ, ਆਪਾਂ ਖੁਦ ਚੇਂਜ ਹੋਣਾ, ਫਿਰ ਆਪਾਂ ਲੋਕਾਂ ਨੂੰ ਵੀ ਚੇਂਜ ਕਰ ਦਾਂਗੇ।
ਜੀ। ਅੱਛਾ, ਇੱਥੇ ਕੀ ਕੀ ਮਿਲਦਾ ਹੈਗਾ? ਨਵਰੂਪ ਦੇ ਹੱਥਾਂ ਦਾ ਕੀ ਕੀ ਖਾਸੀਅਤ ਰਹਿੰਦੀ ਹੈਗੀ ਹੈ?
ਮੈਮ, ਆਪਣੇ ਕੋਲ ਮੱਕੀ ਰੋਟੀ ਸਰ੍ਹੋਂ ਦਾ ਸਾਗ ਹੁੰਦਾ, ਉਹਦੇ 'ਚ ਆਪਾਂ ਦੇਸੀ ਘਿਓ ਨਾਲ ਸਾਗ ਦਿੰਦੇ ਹਾਂ ਜੀ, ਅਤੇ ਆਪਣੇ ਕੋਲ ਨਿਊਟਰੀ ਕੁਲਚਾ ਹੁੰਦਾ ਜੀ, ਪਾਓ ਭਾਜੀ ਮਿਲ ਜਾਂਦੀ ਹੈ ਜੀ।
ਮੋਹਾਲੀ ਦੇ ਵਿੱਚ ਬੜਾ ਤੁਸੀਂ ਪਿੰਡਾਂ ਵਾਲਾ ਤੜਕਾ ਕੰਮ ਰੱਖਿਆ ਹੋਇਆ ਬਰਕਰਾਰ।
ਹਾਂਜੀ ਹਾਂਜੀ ਮੈਮ, ਆਪਾਂ ਸੈਕਟਰ ਇੱਕ ਸੌ ਸਤਾਈ ਸ਼ਿਵਾਲਿਕ ਸਿਟੀ ਮੋਹਾਲੀ ਬੈਂਕ ਬੜੌਦਾ ਦੇ ਬਾਹਰ ਲਗਾਉਂਦੇ ਹਾਂ। ਇੱਥੇ ਤੁਹਾਨੂੰ ਸਾਗ ਵੀ ਮਿਲ ਜੂਗਾ, ਨਿਊਟਰੀ ਕੁਲਚਾ ਵੀ ਮਿਲ ਜੂਗਾ, ਪਾਓ ਭਾਜੀ ਮਿਲ ਜੂਗੀ, ਕੜੀ ਚਾਵਲ, ਰਾਜਮਾਂਹ ਚਾਵਲ ਸਾਡੇ ਬਹੁਤ ਫੇਮਸ ਨੇ। ਲੋਕ ਚੰਡੀਗੜ੍ਹ ਤੋਂ ਸਪੈਸ਼ਲ ਖਾਣ ਆਉਂਦੇ ਆ ਜੀ। ਕਈ ਲੋਕ ਚੰਡੀਗੜ੍ਹ ਤੋਂ, ਜੰਮੂ ਤੋਂ ਵੀ ਉੱਦਣ ਦੋ ਬ੍ਰਦਰ ਆਏ ਸੀਗੇ ਖਾਣ। ਸੋ ਬਸ ਲੱਗੇ ਹੋਏ ਆ ਜੀ ਆਪਣੀ ਮਿਹਨਤ ਕਰਨ ਜੀ।
ਸੋ ਨਵਰੂਪ, ਤੁਹਾਡੀਆਂ ਵੀਡੀਓਜ਼ ਮੈਂ ਕਾਫੀ ਸਾਰੀਆਂ ਦੇਖੀਆਂ, ਬੜੀ ਅ, ਬੇਬਾਕੀ ਦੇ ਨਾਲ, ਬੜੀ ਬੁਲੰਦ ਆਵਾਜ਼ ਦੇ ਵਿੱਚ ਤੁਸੀਂ ਕਿਹਾ ਵੀ ਮਿਹਨਤ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੁੰਦੀ, ਕੰਮ ਕੋਈ ਛੋਟਾ ਵੱਡਾ ਅ, ਨਹੀਂ ਹੁੰਦਾ ਹੈਗਾ।
ਬਿਲਕੁਲ।
ਪਰ ਇੱਕ ਪੁਆਇੰਟ ਤਾਂ ਰਿਹਾ ਹੀ ਹੋਏਗਾ, ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਔਰ ਤੁਹਾਨੂੰ ਆਪ ਨੂੰ ਵੀ ਲੱਗਾ ਹੋਏਗਾ ਕਿ ਮੈਂ ਕਿਹੜਾ ਕੰਮ ਕਰਾਂ, ਤੇ ਜ਼ਰੂਰ ਤੁਸੀਂ ਵੀ ਕੁਝ ਕੰਮਾਂ ਨੂੰ ਨਕਾਰਿਆ ਹੋਏਗਾ, ਤਾਂ ਉਹਦੇ ਨਾਲ ਤੁਸੀਂ ਆਪ ਡੀਲ ਕਿਵੇਂ ਕੀਤਾ?
ਹਾਂਜੀ ਮੈਮ, ਇੱਦਾਂ ਕਿਉਂਕਿ ਆਪਾਂ ਜਿਵੇਂ ਇੰਡੀਆ ਦੀ ਆਬਾਦੀ ਬਹੁਤ ਜ਼ਿਆਦਾ, ਪੰਜਾਬ ਦੀ ਆਬਾਦੀ ਬਹੁਤ ਜ਼ਿਆਦਾ, ਸੋ ਇੱਥੇ ਆਪਾਂ ਕਿਸੇ ਨੂੰ ਜ਼ਿਆਦਾ ਬਲੇਮ ਨਹੀਂ ਕਰ ਸਕਦੇ। ਮੈਂ ਮੈਕਡੋਨਲਡਸ 'ਚ ਜੋਬ ਕੀਤੀ ਹੋਈ ਹੈ ਜੀ, ਸਿਕਿਉਰਿਟੀ ਗਾਰਡ ਦੀ ਜੋਬ ਕੀਤੀ ਹੋਈ ਆ। ਉਹਦੇ ਵਿੱਚ ਮਤਲਬ ਅੱਠ ਹਜ਼ਾਰ, ਦਸ ਹਜ਼ਾਰ ਸੈਲਰੀ ਮਿਲਦੀ, ਮੈਂ ਬਹੁਤ ਧੱਕੇ ਖਾਧੇ ਹੋਏ ਆ। ਬਟ ਜਿਹੜੀ ਮੇਨ ਚੀਜ਼ ਆ, ਤੁਸੀਂ ਜ਼ਿੰਦਗੀ 'ਚ ਕੋਈ ਵੀ ਕੰਮ ਕਰਨਾ ਜੀ, ਜਦ ਤੱਕ ਤੁਸੀਂ ਉਹਨੂੰ ਦਿਲ ਤੋਂ ਨਹੀਂ ਕਰਦੇ, ਸਿਰਫ ਟਾਈਮ ਪਾਸ ਲਈ ਕਰਦੇ ਹੋ, ਤੁਸੀਂ ਕਦੀ ਕਾਮਯਾਬ ਨਹੀਂ ਹੋ ਸਕਦੇ। ਜਦੋਂ ਤੱਕ ਮੈਂ ਟਾਈਮ ਪਾਸ ਕਰਦਾ ਸੀਗਾ, ਜਦੋਂ ਤੱਕ ਤੁਸੀਂ ਦਿਲ ਤੋਂ ਕੋਈ ਕੰਮ ਕਰਨਾ ਸਟਾਰਟ ਹੀ ਨਹੀਂ ਕੀਤਾ। ਬਟ ਜਦੋਂ ਮੈਂ ਆਹ ਕੰਮ ਸਟਾਰਟ ਕੀਤਾ ਸੀਗਾ, ਮੇਰੀ ਇੱਕ ਪੈਸ਼ਨ ਸੀਗਾ ਮੇਰੇ ਅੰਦਰ ਵੀ ਕੋਈ ਕੰਮ ਕਰਨਾ ਜੀ।
ਹੂੰ।
ਸੋ ਜਦੋਂ ਕੰਮ ਕਰਨਾ ਸਟਾਰਟ ਕੀਤਾ, ਮੈਂ ਉਦੋਂ ਵੀ ਨਹੀਂ ਕਦੀ ਸੋਚਿਆ ਸੀ ਕਿ ਮੈਂ ਇਹਨੂੰ ਐਜ਼ ਅ ਕਰੀਅਰ ਬਣਾਊਂਗਾ। ਮੈਂ ਉਦੋਂ ਵੀ ਇਹਨੂੰ ਟਾਈਮ ਪਾਸ ਹੀ ਲੈ ਕੇ ਚੱਲਿਆ ਸੀ। ਬਟ ਕਹਿੰਦੇ ਆ ਵੀ ਇਨਸਾਨ ਧੱਕੇ ਖਾ ਖਾ ਕੇ ਹੌਲੀ ਹੌਲੀ ਸਿੱਖਦਾ, ਅਤੇ ਚੰਗਾ ਇਨਸਾਨ ਉਹ ਹੁੰਦਾ ਜਿਹੜੇ ਗਲਤੀਆਂ ਨੂੰ ਰਿਪੀਟ ਨਹੀਂ ਕਰਦਾ, ਕਿਉਂਕਿ ਪਰਫੈਕਟ ਤਾਂ ਸਿਰਫ ਰੱਬ ਹੀ ਹੁੰਦਾ।
ਹੂੰ।
ਸੋ ਗਲਤੀਆਂ ਕਰਦੇ ਗਏ, ਗਲਤੀਆਂ ਕਰਦੇ ਕਰਦੇ ਆਪਣੇ ਆਪ ਨੂੰ ਜਿੱਦਣ ਅਹਿਸਾਸ ਹੋ ਗਿਆ ਕਿ ਲੜਾਈ ਆਪਣੇ ਨਾਲ ਆ ਜੀ, ਆਪਣੇ ਆਪ ਨਾਲ ਲੜਾਈ ਹੋ ਗਈ ਕਿ ਕੋਈ ਜ਼ਿੰਦਗੀ ਕੁਛ ਬਣਨਾ, ਇਹਨੂੰ ਆਪਣਾ ਕਰੀਅਰ ਬਣਾਉਣਾ।
ਹੂੰ।
ਸੋ ਉੱਥੋਂ ਮੋਟੀਵੇਸ਼ਨ ਮਿਲੀ ਕਿ ਇਹਨੂੰ ਆਪਾਂ ਪਾਰਟ ਟਾਈਮ ਨਹੀਂ, ਫੁੱਲ ਟਾਈਮ ਕਰੀਅਰ ਬਣਾਉਣਾ ਜੀ।
ਹੂੰ। ਸੋ ਮਤਲਬ ਕਿ ਅ, ਪਹਿਲਾਂ ਤੁਸੀਂ ਇਹਨੂੰ ਟਾਈਮ ਪਾਸ ਵਜੋਂ ਚੁਣਿਆ ਸੀਗਾ, ਕੋਈ ਮਜਬੂਰੀ ਸੀਗੀ ਨਵਰੂਪ?
ਬਿਲਕੁਲ ਬਿਲਕੁਲ। ਮੈਂ ਮਜਬੂਰੀ ਕੋਈ ਨਹੀਂ ਸੀ। ਆਪਣੇ ਜਿਹੜੀ ਸੁਸਾਇਟੀ ਆ ਨਾ, ਇਹਦੀ ਐਕਸੈਪਟੈਂਸ ਬਹੁਤ ਗਲਤ ਆ।
ਹੂੰ।
ਜਦੋਂ ਕੋਈ ਕੰਮ ਕਰਦਾ, ਜਾਂ ਤਾਂ ਉਹ ਇਹ ਸਮਝਿਆ ਜਾਂਦਾ ਵੀ ਉਹਦੀ ਮਜਬੂਰੀ ਹੋਊਗੀ, ਜਾਂ ਫਿਰ ਇਹ ਸਮਝਿਆ ਜਾਂਦਾ ਵੀ ਮ- ਇਹ ਪਾਗਲ ਆ ਜਾਂ ਬੇਵਕੂਫ ਆ। ਕਿਉਂਕਿ ਮੈਨੂੰ ਪਤਾ ਮੇਰੇ ਲਿੰਕਸ ਦੇ ਬੰਦੇ ਵੀ ਹੋਰ ਵੀ ਆ, ਬੜੇ ਲੋਕ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਆ। ਆਪਣੀ ਸੁਸਾਇਟੀ ਨਾ ਜੱਜਮੈਂਟਲ ਬਹੁਤ ਆ, ਜੱਜ ਕਰਦੀ ਆ।
ਹੂੰ।
ਬੰਦਾ ਜੱਜ ਆਪਣੀ ਸੋਚ ਤੋਂ ਹੁੰਦਾ ਜੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਕਿਉਂਕਿ ਮੈਂ ਇੱਕ ਕੇ ਐਫ ਸੀ ਵਾਲੇ ਭਾਜੀ ਦੀ ਵੀ ਐਗਜ਼ਾਮਪਲ ਦਿੰਦਾ ਹੁੰਦਾ ਵੀ ਜਿਨ੍ਹਾਂ ਨੇ ਅਮਰੀਕਾ ਦੇ ਵਿੱਚ ਕਾਰਟ, ਉੱਥੇ ਰੇਹੜੀ ਹੀ ਕਹਿ ਦਿੰਦੇ ਇੱਕ ਹਿਸਾਬ ਦੀ, ਕਾਰਟ ਰੇਹੜੀ ਹੁੰਦੀ ਆ।
ਹੂੰ।
ਜੇ ਉਹਨਾਂ ਨੇ ਇੰਨੀ ਵੱਡੀ ਏਜ 'ਚ ਜਾ ਕੇ ਕੇ ਐਫ ਸੀ ਦਾ ਕੰਮ ਕੀਤਾ, ਜੇ ਉਹਨਾਂ ਨੇ ਸ਼ਰਮ ਕੀਤੀ ਹੁੰਦੀ ਤਾਂ ਅੱਜ ਵਰਲਡ ਦੇ ਵਿੱਚ ਸਭ ਤੋਂ ਵੱਡੀ ਫੂਡ ਚੇਨ ਉਹਨਾਂ ਦੀ ਨਾ ਹੁੰਦੀ।
ਹੂੰ।
ਬਾਕੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਜੀ, ਬੰਦੇ ਦੀ ਸੋਚ ਹੀ ਛੋਟੀ ਵੱਡੀ ਹੁੰਦੀ ਆ।
ਹਾਂਜੀ।
ਸੋ ਕੋਈ ਇੱਦਾਂ ਦੇ ਜਦੋਂ ਤੁਸੀਂ ਸ਼ੁਰੂ ਕੀਤਾ ਸੀਗਾ ਫੂਡ ਸਾਈਡ, ਜਦੋਂ ਪੇਰੈਂਟਸ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਆ, ਰਾਈਟ, ਤੁਸੀਂ ਪਟਿਆਲਾ ਤੋਂ ਇੱਥੇ ਆਏ ਆ, ਹੁਣ ਇੱਥੇ ਰਹਿੰਦੇ ਹੈਗੇ ਹੋ, ਤੇ ਉਹਨਾਂ ਨੂੰ ਤਾਂ ਇਹ ਹੁੰਦਾ ਹੀ ਹੈ ਨਾ, ਵਾਈਟ ਕਾਲਰ ਜੋਬ ਦਾ ਕਨਸੈਪਟ ਹੈ ਸਾਡੇ ਕੋਲੋਂ, ਹੈ ਨਾ, ਅਸੀਂ ਚਾਹੁੰਦੇ ਵੀ ਹਰ ਬੱਚਾ ਜਿਹੜਾ ਹੈਗਾ ਉਹਦੀ ਲ- ਅ, ਮਤਲਬ ਉਹ ਨਾਈਨ ਟੂ ਫਾਈਵ ਵਾਲੇ ਉਹਦੇ ਸਰਕਲ ਦੇ ਵਿੱਚ ਘੁੰਮੇ, ਇੱਕ ਫਿਕਸ ਸੈਲਰੀ ਆਵੇ। ਤੁਹਾਡੇ ਪੇਰੈਂਟਸ ਨੂੰ ਕਿੱਦਾਂ ਦੀਆਂ ਐਕਸਪੈਕਟੇਸ਼ਨ ਸੀਗੀਆਂ?
ਮੈਮ, ਪੇਰੈਂਟਸ ਨੂੰ ਹਮੇਸ਼ਾ ਇਹ ਸੀਗਾ ਕਿ ਬੱਚਾ ਸਾਡਾ ਕਾਮਯਾਬ ਹੋਵੇ। ਹਰ ਇੱਕ ਪੇਰੈਂਟਸ ਦਾ ਇਹੀ ਹੁੰਦਾ, ਉਹਨਾਂ ਨੇ ਪੜ੍ਹਾ ਲਿਖਾ ਤਾ ਇਹੀ ਬਹੁਤ ਵੱਡੀ ਗੱਲ ਹੁੰਦੀ ਆ।
ਹੂੰ
ਬਾਕੀ ਇੱਕ ਬਹੁਤ ਨਾ ਆਪਣੇ ਇੰਡੀਆ ਦੇ ਵਿੱਚ ਇੱਕ ਬੇਸਿਕ ਕਨਸੈਪਟ ਚੱਲਦਾ, ਜਿਹੜੀ ਕਿ ਗੋਰੇ ਹੀ ਲੈ ਕੇ ਆਏ ਸੀ।
ਹੂੰ
ਉਹਨਾਂ ਨੂੰ ਇੱਥੇ ਲਿਆਂਦਾ ਕਿਉਂਕਿ ਉਹਨਾਂ ਨੇ ਨੌਕਰਸ਼ਾਹੀ ਲਿਆਉਣੀ ਸੀਗੀ। ਉਹ ਕਨਸੈਪਟ ਹੁੰਦਾ ਕਿ ਇੱਕ ਬੱਚਾ ਪੈਦਾ ਹੁੰਦਾ, ਉਹਨੂੰ ਪੜ੍ਹਾਓ, ਨੌਕਰੀ ਕਰਾਓ, ਰਿਟਾਇਰ ਕਰ ਦਿਓ।
ਹੂੰ ਹੂੰ ਹੂੰ
ਉਹ ਕਨਸੈਪਟ ਆਪਣੇ ਇੰਡੀਆ 'ਚ ਅੱਜ ਵੀ ਚੱਲ ਰਿਹਾ ਵਾ, ਬਟ ਉਹਨਾਂ ਨੇ ਤਾਂ ਉੱਥੇ ਜਾ ਕੇ ਛੱਡਤਾ, ਅਸੀਂ ਨਹੀਂ ਛੱਡਦੇ। ਹੁਣ ਤੁਸੀਂ ਮੈਨੂੰ ਇੱਕ ਜਵਾਬ ਦਿਓ, ਮੈਂ ਪੁੱਛਣਾ ਚਾਹੁੰਦਾ ਕਿ ਦੁਨੀਆ 'ਚ ਸਭ ਤੋਂ ਵੱਧ ਬਿਲੀਅਨਰਸ ਕਿੱਥੇ ਨੇ?
ਹੂੰ
ਦੁਨੀਆ ਦੇ ਵਿੱਚ ਸਭ ਤੋਂ ਵੱਧ ਬਿਲੀਅਨਰਸ ਅਮਰੀਕਾ 'ਚ ਨੇ, ਇੰਡੀਆ 'ਚ ਕਿਉਂ ਨਹੀਂ ਹੈਗੇ? ਉਹਦਾ ਰੀਜ਼ਨ ਇਹ ਆ ਕਿਉਂਕਿ ਉੱਥੇ ਸਾਰੇ ਐਂਟਰਪ੍ਰਨੋਰ ਨੇ, ਬਿਜ਼ਨਸਮੈਨ ਨੇ। ਕਿਉਂਕਿ ਜੇ ਕੋਈ ਜੋਬ ਪੇਸ਼ਾ ਕਰਦਾ, ਉਹਦੀ ਇੱਕ ਲਿਮਟ ਹੁੰਦੀ ਆ। ਇੱਕ ਐਂਟਰਪ੍ਰਨੋਰ ਦੀ ਕੋਈ ਲਿਮਟ ਨਹੀਂ ਹੁੰਦੀ, ਉਹ ਜੋਬਸ ਕ੍ਰੀਏਟ ਕਰਦੇ ਆ।
ਹੂੰ
ਆਪਣਾ ਇੱਕ ਬੇਸਿਕ ਫੰਡਾ ਵੀ ਆਪਾਂ ਜੋਬ ਕਰਨੀ ਆ। ਜਦੋਂ ਤੁਸੀਂ ਜੋਬ ਕਰਦੇ ਹੋ ਨਾ, ਤੁਹਾਨੂੰ ਲੱਖਾਂ ਤਰ੍ਹਾਂ ਦੀ ਸਟ੍ਰੈਸ ਦਿੱਤੀ ਜਾਂਦੀ ਹੈ, ਇਹੋ ਜਿਹੇ ਟਾਰਗੇਟ ਹੁੰਦੇ ਨੇ ਜਿਹੜੇ ਕਦੀ ਅਚੀਵ ਹੀ ਨਹੀਂ ਹੋ ਸਕਦੇ। ਸੋ ਜੋਬ ਨਾਲ ਤੁਸੀਂ ਆਪਣੀ ਜ਼ਿੰਦਗੀ ਜੀਣਾ ਛੱਡ ਦਿੰਦੇ ਹੋ, ਕਿਸੇ ਲਈ ਜੀ ਰਹੇ ਹੋ। ਆਪਣਾ ਕੰਮ ਕਰ ਲਓ। ਆਪਣਾ ਕੰਮ ਇਹ ਨਹੀਂ ਤੁਸੀਂ ਫੂਡ ਦਾ ਹੀ ਕਰਨਾ, ਜੇ ਤੁਹਾਡਾ ਪੈਸ਼ਨ ਆ, ਤੁਸੀਂ ਕੋਈ ਵੀ ਕੰਮ ਕਰੋ, ਉਹਨੂੰ ਦਿਲ ਤੋਂ ਕਰੋਗੇ ਨਾ, ਤਾਂ ਪਰਮਾਤਮਾ ਤੁਹਾਨੂੰ ਸਕਸੈਸ ਜ਼ਰੂਰ ਦਊਗਾ। ਔਰ ਇੱਕ ਜ਼ਿੰਦਗੀ ਦੇ ਵਿੱਚ ਅਸੈਪਟੈਂਸ ਰੱਖੋ। ਮੈਂ ਇੰਨਾ ਨਿਕੰਮਾ ਸੀਗਾ, ਮੇਰੇ 'ਚ ਮੇ- ਮੈਂ ਮਿਹਨਤ ਨਹੀਂ ਕਰਦਾ ਸੀ, ਨਿਕੰਮਾ ਸੀਗਾ। ਜਿਹੜਾ ਇਨਸਾਨ ਅਸੈਪਟੈਂਸ ਰੱਖਦਾ ਨਾ ਆਪਣੇ ਪਾਸਟ ਦੀ, ਉਹ ਹਮੇਸ਼ਾ ਕਾਮਯਾਬ ਹੁੰਦਾ। ਨਹੀਂ ਤਾਂ ਆਪਣੀ ਈਗੋ ਆ ਨਾ ਜਿਹੜੀ, ਈਗੋ ਕਦੇ ਵੀ ਇਨਸਾਨ ਨੂੰ ਅਸੈਪਟ ਨਹੀਂ ਕਰਨ ਦਿੰਦੀ ਕਿ ਮੈਂ ਗਲਤ ਸੀ। ਬਟ ਜਦੋਂ ਇਨਸਾਨ ਨੇ ਇਹ ਅਹਿਸਾਸ ਕਰ ਲਿਆ ਨਾ ਕਿ ਹਾਂ ਮੈਂ ਗਲਤ ਸੀ, ਤਾਂ ਹੀ ਮੈਂ ਕਾਮਯਾਬ ਨਹੀਂ ਸੀ। ਜਿੱਦਣ ਤੁਸੀਂ ਇਹ ਆਪਣੇ ਅੰਦਰ ਫੀਲਿੰਗ ਲੈ ਆਂਦੀ ਨਾ ਵੀ ਮੈਂ ਗਲਤ ਸੀ, ਕਿਉਂਕਿ ਪਰਮਾਤਮਾ ਉਨਾ ਹੀ ਦਿੰਦਾ ਜਿੰਨਾ ਆਪਾਂ ਡਿਜ਼ਰਵ ਕਰਦੇ ਹਾਂ। ਜਿੰਨਾ ਮੈਂ ਪਹਿਲਾਂ ਡਿਜ਼ਰਵ ਕਰਦਾ ਸੀ, ਮੈਨੂੰ ਘੱਟ ਮਿਲਦਾ ਸੀ। ਜੇ ਅੱਜ ਮਿਹਨਤ ਕਰ ਰਿਹਾ ਤਾਂ ਮੈਂ ਵੱਧ ਕਮਾ ਰਿਹਾ ਜੀ।
ਕਿਆ ਬਾਤ ਹੈ! ਖੁਦ ਨੂੰ ਸਵੀਕਾਰ ਲੈਣਾ ਚਾਹੀਦਾ, ਆਪਣੀਆਂ ਗਲਤੀਆਂ ਨੂੰ ਮੰਨਣ ਦੇ ਲਈ ਬਹੁਤ ਵੱਡਾ ਜਿਗਰਾ ਚਾਹੀਦਾ ਹੈਗਾ। ਉਹ ਪਾਸਟ ਜਿਹਦੀ ਤੁਸੀਂ ਗੱਲ ਕਰ ਰਹੇ ਹੋ ਵੀ ਤੁਹਾਨੂੰ ਖੁਦ ਨੂੰ ਲੱਗਾ ਮੈਂ ਨਿਕੰਮਾ ਸੀਗਾ, ਉਹਨੇ ਕੀ ਕੁਝ ਸਿਖਾਇਆ ਜ਼ਿੰਦਗੀ ਦੇ ਵਿੱਚ?
ਮੈਮ, ਮੈਨੂੰ ਮੈਂ ਜ਼ਿੰਦਗੀ 'ਚ ਸਿਰਫ ਇੱਕ ਗੱਲ ਸਿੱਖੀ ਆ ਕਿ ਜ਼ਿੰਦਗੀ ਦੇ ਵਿੱਚ ਤੁਹਾਡੇ ਮਾਂ-ਬਾਪ, ਤੁਹਾਡੇ ਭੈਣ ਭਰਾ ਤੋਂ ਬਿਨਾਂ ਦੁਨੀਆ 'ਚ ਕਿਸੇ ਨੇ ਤੁਹਾਡੇ ਨਾਲ ਖੜ੍ਹਨਾ ਨਹੀਂ ਗਾ। ਸਿਰਫ ਮਾਂ-ਬਾਪ ਖੜ੍ਹਦੇ ਆ, ਭੈਣ ਭਰਾ ਭੈਣ ਭਰਾ ਖੜ੍ਹਦੇ ਆ, ਉਹਦੇ ਤੋਂ ਬਿਨਾਂ ਦੁਨੀਆ ਦੇ ਵਿੱਚ ਤੁਹਾਡੇ ਨਾਲ ਹੋਰ ਕੋਈ ਨਹੀਂ ਖੜ੍ਹਦਾ ਹੈਗਾ, ਕੋਈ ਰਿਸ਼ਤਾ ਨਾਤਾ ਨਹੀਂ ਹੁੰਦਾ ਹੈਗਾ। ਮੈਨੂੰ ਮੇਰੀ ਜ਼ਿੰਦਗੀ ਨੇ ਇਹੀ ਸਿਖਾਇਆ ਕਿ ਜੇ ਜ਼ਿੰਦਗੀ 'ਚ ਆਪਾਂ ਕਾਮਯਾਬ ਹੋਣਾ, ਆਪਾਂ ਆਪਣੀ ਜ਼ਿੰਦਗੀ 'ਚ ਸਬਰ ਅਤੇ ਸ਼ੁਕਰ ਲਿਆਉਣਾ, ਕਿਉਂਕਿ ਜਿਹੜਾ ਸਬਰ ਆ ਨਾ, ਪਰਮਾਤਮਾ ਸਬਰ ਉਹਨਾਂ ਦਾ ਹੀ ਪਰਖਦਾ ਵਾ ਜਿਨ੍ਹਾਂ ਨੂੰ ਉਹਨੇ ਕਾਮਯਾਬ ਕਰਨਾ ਹੁੰਦਾ। ਕਿਉਂਕਿ ਜਿੰਨਾ ਆਪਾਂ ਵੱਡਾ ਆਫਿਸਰ ਬਣਨਾ ਹੋਊਗਾ, ਉਨਾ ਹੀ ਵੱਡਾ ਇਮਤਿਹਾਨ ਹੋਊਗਾ, ਅਤੇ ਜਿੰਨਾ ਵੱਡਾ ਇਨਸਾਨ ਬਣਨਾ ਹੋਊਗਾ, ਚਾਹੇ ਫਾਈਨੈਂਸ਼ੀਅਲੀ ਚਾਹੇ ਸਪਿਰਚੁਅਲੀ, ਉਨਾ ਹੀ ਵੱਡਾ ਸਬਰ ਪਰਮਾਤਮਾ ਨੇ ਪਰਖਣਾ। ਸੋ ਜੇ ਤੁਹਾਡੇ 'ਤੇ ਮੁਸੀਬਤ ਆ ਰਹੀ ਹੈ ਨਾ, ਤਾਂ ਖੁਸ਼ ਰਹੋ, ਕਿਉਂਕਿ ਇਹ ਮੁਸੀਬਤਾਂ ਇੱਕ ਦਿਨ ਤੁਹਾਨੂੰ ਬਹੁਤ ਕਾਮਯਾਬ ਕਰ ਦੇਣਗੀਆਂ।
ਕਿਆ ਬਾਤ ਹੈ! ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ ਤੁਹਾਡੇ ਨਾਲ ਗੱਲਬਾਤ ਕਰਦੇ। ਅ, ਜਿੱਦਾਂ ਇਹ ਤੁਹਾਡਾ ਪੂਰਾ ਲਾਈਕ ਫੂਡ ਵੈਨ ਹਨਾ, ਇੱਕ ਹਿਸਾਬ ਨਾਲ ਹੀ ਤੁਹਾਡੇ ਸੁਪਨੇ ਪੂਰੇ ਕਰਨ ਦਾ ਇੱਕ ਜ਼ਰੀਆ ਹੈਗਾ।
ਹਾਂਜੀ
ਜਿਹੜਾ ਟਾਈਮ ਤੁਸੀਂ ਇੱਥੇ ਆ ਕੇ ਬਿਤਾਉਂਦੇ ਹੋ, ਜ਼ਾਹਿਰ ਜਿਹੀ ਗੱਲ ਹੈ ਫੂਡ ਦਾ ਕੰਮ ਹੈ ਤਾਂ ਸਵੇਰ ਤੋਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ, ਬਟ ਜਿਹੜਾ ਟਾਈਮ ਇੱਥੇ ਆ ਕੇ ਤੁਸੀਂ ਬਿਤਾਉਂਦੇ ਹੋ, ਇਹ ਕਿੱਦਾਂ ਦਾ ਰਹਿੰਦਾ ਹੈਗਾ?
ਹਾਂਜੀ।
ਮੈਂਟਲੀ ਮਜ਼ਦੂਰੀ ਕਰਨ ਵਰਗਾ ਲੱਗਦਾ ਹੈ ਜਾਂ ਕਿਵੇਂ ਮਹਿਸੂਸ ਕਰਦੇ ਹੋ ਇਹਨੂੰ?
ਮੈਮ, ਜਦੋਂ ਦਾ ਮੈਂ ਆਪਣਾ ਕੰਮ ਸ਼ੁਰੂ ਕਰਨਾ ਸ਼ੁਰੂ ਕੀਤਾ, ਮੈਨੂੰ ਇੱਦਾਂ ਫੀਲ ਹੁੰਦਾ ਕਿ ਮੈਂ ਲਾਈਕ ਅ ਕਿੰਗ, ਕਿੰਗ ਮਤਲਬ ਇਹ ਨਹੀਂ ਕੋਈ ਪੈਸੇ ਨਾਲ ਰਿਚ, ਬੰਦੇ ਨੂੰ ਸਕੂਨ ਹੋਣਾ ਚਾਹੀਦਾ, ਕਿਉਂਕਿ ਮੈਂ ਇੰਨੀਆਂ ਜੋਬਸ ਕੀਤੀਆਂ ਹੋਈਆਂ ਨੇ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਮੈਂ ਕੋਈ ਜੋਬ ਨਹੀਂ ਛੱਡੀ ਹੋਈ। ਇੱਕ ਤਾਂ ਚਲੋ ਬੰਦਾ ਟਾਈਮ ਪਾਸ ਕਰਦਾ, ਉਹਨੇ ਜੋਬ ਕਰੀ ਜਾਣੀ ਹੈ, ਬਟ ਜਦੋਂ ਤੁਸੀਂ ਜੋਬ ਕਰਦੇ ਹੋ ਨਾ, ਜੋਬ ਦੇ ਵਿੱਚ ਤੁਸੀਂ ਆਪਣੀ ਜ਼ਿੰਦਗੀ ਨਹੀਂ ਜਿਉਂਦੇ, ਤੁਸੀਂ ਆਪਣੇ ਜ਼ਿੰਦਗੀ ਦਾ ਕੁਛ ਸਮਾਂ ਉਹਨਾਂ ਨੂੰ ਦੇ ਦਿੰਦੇ ਹੋ। ਉਹ ਜੋ ਚਾਹੁੰਦੇ ਆ ਤੁਹਾਡੇ ਤੋਂ ਕੰਮ ਲੈਂਦੇ ਆ, ਟਾਰਗੇਟ ਦਿੰਦੇ ਆ, ਸਟ੍ਰੈਸ ਦਿੰਦੇ ਆ। ਹੁਣ ਆਪਾਂ ਆਪਣੇ ਕੰਮ 'ਤੇ ਹੁੰਦੇ ਹਾਂ, ਆਪਾਂ ਨੂੰ ਕੋਈ ਟਾਰਗੇਟ ਨਹੀਂ ਹੈਗਾ ਕਿ ਆਪਾਂ ਇੰਨੀ ਸੇਲ ਕਰਨੀ, ਉਨੀ ਸੇਲ। ਆਪਾਂ ਪਰਮਾਤਮਾ ਅੱਗੇ ਅਰਦਾਸ ਕੀਤੀ ਵੀ ਜਿੰਨਾ ਰਾਜੀ ਆ ਗਿਆ ਵਧੀਆ ਜੀ, ਬਸ ਪਰਮਾਤਮਾ ਨੇ ਜੋ ਦਿੱਤਾ, ਜੇ ਜਿੰਨੇ ਡਿਜ਼ਰਵ ਕਰਦੇ ਉਹਨਾਂ ਆਪਾਂ ਨੂੰ ਮਿਲ ਜਾਣਾ ਜੀ। ਸੋ ਆਪਾਂ ਨੂੰ ਕੋਈ ਸਟ੍ਰੈਸ ਨਹੀਂ ਹੈਗੀ, ਕੋਈ ਟਾਰਗੇਟ ਨਹੀਂ ਹੈਗਾ। ਆਪਣਾ ਸਵੇਰੇ ਆਈਦਾ, ਆਪਣਾ ਆਰਾਮ ਨਾਲ ਸ਼ਾਮ ਨੂੰ ਵਧੀਆ ਕੰਮ ਕਰਕੇ ਘਰ ਚਲ ਜੀਦਾ ਜੀ।
ਘਰ ਚਲੇ ਜਾਈਦਾ। ਕਦੇ ਲੋਕ ਆ ਕੇ ਜੱਜ ਕਰਦੇ ਆ, ਜਿਵੇਂ ਤੁਸੀਂ ਨਾ ਆਪਣੀ ਵੀਡੀਓ ਦੇ ਵਿੱਚ ਵੀ ਕਹਿ ਰਹੇ ਸੀ ਕਿ ਤੁਹਾਡੇ ਲਈ ਬੁਰੀ ਗੱਲ ਇਹੀ ਹੈ ਵੀ ਤੁਸੀਂ ਰੇਹੜੀ ਇਹਨਾਂ ਚੀਜ਼ਾਂ ਨੂੰ ਹਨਾ ਵੀ ਨੱਕ ਬੁੱਲ ਵੱਟਦੇ ਆ, ਤਾਂ ਇਹ ਤੇ ਕੰਮ ਨਹੀਂ ਕਰ ਪਾਉਂਦੇ ਹੈਗੇ।
ਹਾਂਜੀ
ਤੁਹਾਡੇ ਕਦੀ ਪਰਸਨਲ ਐਕਸਪੀਰੀਅੰਸ ਰਹੇ ਜਿਹੜਾ ਤੁਹਾਨੂੰ ਲੱਗਦਾ ਵੀ ਦੂਜਿਆਂ ਨੂੰ ਵੀ ਇਹਦੇ ਵਿੱਚੋਂ ਨਿਕਲਣਾ ਪੈਂਦਾ ਹੈ?
ਮੈਮ, ਇੱਦਾਂ ਹੀ ਆ, ਐਕਸਪੀਰੀਅੰਸ ਇੱਦਾਂ ਹੀ, ਕਿਉਂਕਿ ਹਰ ਇੱਕ ਬੰਦਾ ਸਮਾਜ ਦਾ ਹਿੱਸਾ ਹੁੰਦਾ।
ਹੂੰ।
ਤੁਸੀਂ, ਮੈਂ, ਆਪਾਂ ਸਾਰੇ ਸਮਾਜ ਦਾ ਹਿੱਸਾ।
ਹੂੰ।
ਸਮਾਜ ਦੀ ਇੱਕ ਸੋਚ ਹੁੰਦੀ ਹੈ, ਸਮਾਜ ਇੱਕ ਇੱਕ ਤਰੀਕੇ ਨਾਲ ਚੱਲਦਾ। ਜਦੋਂ ਸਮਾਜ ਇੱਕ ਤਰੀਕੇ ਨਾਲ ਚੱਲੂਗਾ ਤਾਂ ਆਪਾਂ ਵੀ ਉੱਦਾਂ ਹੀ ਚੱਲਦੇ ਹਾਂ। ਜਦੋਂ ਸਮਾਜ ਇਹ ਕਹੂਗਾ ਵੀ ਰੇਹੜੀ ਲਾਉਣਾ ਬੁਰਾ, ਤਾਂ ਜਦੋਂ ਮੈਂ ਬੱਚਾ ਹੋਊਂਗਾ ਤਾਂ ਮੈਨੂੰ ਵੀ ਇਹੀ ਲੱਗੂਗਾ, ਤਾਂ ਮੈਨੂੰ ਵੀ ਇਹੀ ਲੱਗਦਾ ਹੁੰਦਾ ਸੀਗਾ। ਬਟ ਇਹ ਮਚਿਓਰਟੀ ਆ, ਕੁਛ ਇਨਸਾਨ ਨੂੰ ਏਜ ਦੇ ਨਾਲ ਆਉਂਦੀ ਆ, ਕੁਛ ਇਨਸਾਨ ਨੂੰ ਐਕਸਪੀਰੀਅੰਸ ਦੇ ਨਾਲ ਆਉਂਦੀ ਆ, ਧੱਕੇ ਖਾ ਕੇ ਆਉਂਦੀ ਆ ਜੀ। ਬਟ ਜਿਹਨੂੰ ਜਲਦੀ ਆ ਜਾਂਦੀ, ਉਹ ਇਹ ਗੱਲ ਸਮਝ ਲੈਂਦਾ ਵਾ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਪਰਮਾਤਮਾ ਦੀ ਨਰਜ ਨਜ਼ਰ 'ਚ ਚੰਗੇ ਹੋਣੇ ਚਾਹੀਦੇ ਆ। ਲੋਕਾਂ ਦੀ ਸੋ ਨਜ਼ਰ 'ਚ ਤੁਸੀਂ ਚੰਗੇ ਹੋ, ਮਾੜੇ ਹੋ, ਉਹ ਮੈਟਰ ਨਹੀਂ ਕਰਦਾ ਜੀ। ਜਦੋਂ ਤੁਸੀਂ ਪਰਮਾਤਮਾ ਦੀ ਨਜ਼ਰ 'ਚ ਚੰਗੇ ਹੋ ਜਾਂਦੇ ਹੋ, ਫਿਰ ਚੀਜ਼ਾਂ ਸਾਈਡ 'ਤੇ ਰਹਿ ਜਾਂਦੀਆਂ ਨੇ। ਫਿਰ ਜਦੋਂ ਬੰਦੇ ਨੂੰ ਆਪਣੇ ਆਪ ਨਾਲ ਲੜਾਈ ਹੋ ਜਾਂਦੀ ਹੈ ਕਿ ਫਿਰ ਉਹਨੂੰ ਮੈਟਰ ਨਹੀਂ ਕਰਦਾ ਕਿ ਉਹ ਮੋਟਾ ਵਾ, ਪਤਲਾ ਵਾ ਜਾਂ ਕਿੱਦਾਂ ਦਾ ਵਾ, ਬਸ ਉਹਨੂੰ ਇਹ ਹੁੰਦਾ ਕਿ ਮੈਂ ਪਰਮਾਤਮਾ ਦੀ ਨਜ਼ਰ 'ਚ ਸੱਚਾ ਵਾਂ, ਬਸ ਮੈਂ ਆਪਣਾ ਅੱਗੇ ਵਧੀ ਜਾਣਾ ਜੀ।
ਹੂੰ। ਕੀ ਬਣਨਾ ਚਾਹੁੰਦੇ ਸੀਗੇ? ਅਸਲ ਦੇ ਵਿੱਚ ਸੁਪਨਾ ਕੀ ਸੀਗਾ? ਕਿਉਂਕਿ ਅਸੀਂ ਸਾਰੇ ਅ, ਸੁਪਨੇ ਜਿਉਂਦੇ ਹਾਂ, ਸਾਨੂੰ ਲੱਗਦਾ ਹੁੰਦਾ ਵੀ ਜ਼ਿੰਦਗੀ 'ਚ ਆਹ ਹਾਸਿਲ ਕਰਨਾ। ਨਵਰੂਪ ਨੂੰ ਕੀ ਲੱਗਦਾ ਸੀਗਾ ਮੈਂ ਆਹ ਬਣਾਂਗਾ ਜਾਂ ਇਹੋ ਜਿਹੀ ਜ਼ਿੰਦਗੀ ਹੋਏਗੀ?
ਮੈਮ, ਇੱਦਾਂ ਹੀ ਹੁੰਦਾ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਕਿ ਆਪਣਾ ਜਿਹੜਾ ਇਸ ਇਸ ਦੇਸ਼ ਨੂੰ ਨਾ ਇੱਕ ਨੌਕਰਸ਼ਾਹੀ ਦੀ ਇੱਕ ਸੋਚ ਆ ਉਰੇ।
ਹੂੰ।
ਹਰ ਇੱਕ ਬੰਦੇ ਨੇ ਬਸ ਪੜ੍ਹ ਲਿਖ ਕੇ ਇੱਕ ਰੇਸ 'ਚ ਭੱਜਣਾ ਕਿ ਮੈਂ ਡਾਕਟਰ ਬਣ ਜਾਣਾ। ਜਦੋਂ ਕੋਈ ਬੱਚਾ ਵੀ ਪੈਦਾ ਹੁੰਦਾ, ਉਹਨੂੰ ਕਹਿੰਦੇ ਡਾਕਟਰ ਬਣਾਵਾਂਗੇ। ਕੋਈ ਇਹ ਨਹੀਂ ਕਹਿੰਦਾ ਕਿ ਇਹਨੂੰ ਆਪਾਂ ਬਿਜ਼ਨਸਮੈਨ ਬਣਾਵਾਂਗੇ। ਬਿਜ਼ਨਸਮੈਨ ਬਣਨਾ, ਪੈਸੇ ਨਾਲ ਕਾਮਯਾਬੀ ਨਹੀਂ ਹੁੰਦੀ ਹੈਗੀ। ਮਤਲਬ ਕਾਮਯਾਬੀ ਤੁਹਾਡੀ ਇਨਰ ਜਿਹੜੀ ਕਾਮਯਾਬੀ ਆ, ਉਹ ਬੇਸਿਕਸ ਜਿਹੜੇ ਆਪਣੇ ਵਿੱਚ ਹੋਣੇ ਚਾਹੀਦੇ, ਸਬਰ ਹੋਣਾ ਚਾਹੀਦਾ, ਸ਼ੁਕਰ ਹੋਣਾ ਚਾਹੀਦਾ।
ਸੈਟਿਸਫੈਕਸ਼ਨ। ਹੂੰ।
ਹੁਣ ਮੈਂ ਕੁਛ ਵੀ ਨਹੀਂ ਬਣਨਾ ਚਾਹੁੰਦਾ ਸੀਗਾ ਜੀ, ਕਿਉਂਕਿ ਮੈਂ ਸੱਚੀ ਗੱਲ ਦੱਸਾਂ, ਆਪਾਂ ਨੂੰ ਜਿਹੜੀ ਇੱਕ ਹੁੱਲੜਬਾਜ਼ੀ ਹੁੰਦੀ ਆ ਨਾ, ਉਹ ਹਰ ਇੱਕ ਯੂਥ ਦੇ ਵਿੱਚ ਹੁੰਦੀ ਆ। ਸੋ ਮੇਰੇ ਵਿੱਚ ਵੀ ਹੁੰਦੀ ਸੀ, ਬਸ ਉਹਦੇ ਵਿੱਚ ਹੀ ਆਪਣਾ ਟਾਈਮ ਖਰਾਬ ਕਰ ਲਿਆ। ਬਟ ਜਦੋਂ ਬੰਦੇ ਨੂੰ ਮਚਿਓਰਟੀ ਆਉਂਦੀ ਹੈ, ਜਦੋਂ ਥੋੜ੍ਹਾ ਜਿਹਾ ਸਮਝ ਆਉਂਦਾ ਵੀ ਜ਼ਿੰਦਗੀ ਇਹ ਨਹੀਂ ਹੈਗੀ ਜੋ ਆਪਾਂ ਸੋਚ ਰਹੇ ਸੀਗੇ।
ਹੂੰ।
ਜਦੋਂ ਆਪਾਂ ਆਪਣੀ ਈਗੋ ਨੂੰ ਮਾਰ ਲੈਂਦੇ ਹਾਂ, ਅਸਲੀ ਬੰਦੇ ਦਾ ਜਨਮ ਫੇਰ ਹੁੰਦਾ ਜੀ, ਜਦੋਂ ਆਪਾਂ ਹੰਕਾਰ ਨੂੰ ਮਾਰ ਲੈਂਦੇ ਹਾਂ ਨਾ, ਜਿਵੇਂ ਮਨ ਜੀਤੈ ਜਗ ਜੀਤ, ਜਿਵੇਂ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ।
ਹੂੰ।
ਸੋ ਜਦੋਂ ਆਪਾਂ ਈਗੋ ਨੂੰ ਮਾਰ ਲੈਂਦੇ ਹਾਂ ਨਾ ਜੀ, ਫਿਰ ਉਹਦੇ ਤੋਂ ਬਾਅਦ ਇਨਸਾਨ ਨੂੰ ਐਂ ਲੱਗਦਾ ਵੀ ਹੁਣ ਜ਼ਿੰਦਗੀ ਜੀਣੀ ਆਪਾਂ ਸਟਾਰਟ ਕੀਤੀ।
ਹੂੰ।
ਸੋ ਮੈਂ ਜਦੋਂ ਆਹ ਕੰਮ ਸਟਾਰਟ ਕੀਤਾ, ਮੇਰਾ ਇਹ ਪੈਸ਼ਨ ਵੀ ਸੀਗਾ, ਕਿਉਂਕਿ ਮੈਨੂੰ ਇਹ ਸਰਵ ਕਰਨਾ ਚੰਗਾ ਲੱਗਦਾ। ਕੋਈ ਵੀ ਇਨਸਾਨ ਜ਼ਿੰਦਗੀ 'ਚ ਕੋਈ ਵੀ ਕੰਮ ਕਰਦਾ, ਉਹਦੇ 'ਚ ਇੱਕ ਕਣ ਹੋਣਾ ਚਾਹੀਦਾ। ਕੋਈ ਸਿੰਗਿੰਗ ਵੀ ਕਰਦਾ, ਉਹਦੇ 'ਚ ਕੋਈ ਕਣ ਹੁੰਦਾ।
ਹੂੰ।
ਮੇਰੇ 'ਚ ਇੱਕ ਇਹ ਥੋੜ੍ਹੀ ਜਿਹੀ ਚੀਜ਼ ਮੈਨੂੰ ਸਰਵ ਕਰਨਾ ਵਧੀਆ ਲੱਗਦਾ। ਸੋ ਉਹ ਸਰਵ ਕਰਨ ਦੀ ਚੀਜ਼ ਨੇ ਮੈਨੂੰ ਇਸ ਮਤਲਬ ਮੈਨੂੰ ਇਸ ਇਸ ਚੀਜ਼ ਨੂੰ ਕਰੀਅਰ ਬਣਾਉਣ 'ਚ ਬਹੁਤ ਹੈਲਪ ਕੀਤੀ ਹੈ ਜੀ।
ਹੂੰ। ਤੁਹਾਨੂੰ ਖਾਣਾ ਕਿਸੇ ਨੂੰ ਪਾ ਕੇ ਦੇਣਾ ਚੰਗਾ ਲੱਗਦਾ ਸੀ?
ਹਾਂਜੀ, ਜਿਵੇਂ ਸਰਵ ਕਰਨਾ, ਜਿਵੇਂ ਆਪਣੇ ਘਰੇ ਕੋਈ ਗੈਸਟ ਵੀ ਆ ਜਾਵੇ, ਜਿਵੇਂ ਤੁਹਾਨੂੰ ਆਪਾਂ ਅਗਲੇ ਦੀ ਮਤਲਬ ਉਹ ਕਰਦੇ ਨਾ, ਹਾਂਜੀ, ਹੋਸਪਿਟੈਲਿਟੀ ਕਰਦੇ ਹਾਂ ਆਪਾਂ, ਅਗਲੇ ਨੂੰ ਖਾਣ ਲਈ ਪਾ ਕੇ ਦਿੰਦੇ ਹਾਂ ਸਾਰਾ ਕੁਝ।
ਹਾਂ। ਮਹਿਮਾਨ ਨਵਾਜੀ। ਹੂੰ।
ਸੋ ਇੱਕ ਸਰਵ ਕਰਨ ਦੀ ਇੱਛਾ ਹੁੰਦੀ ਆ, ਉਹ ਹਰ ਕਿਸੇ 'ਚ ਨਹੀਂ ਹੁੰਦੀ, ਹੁੰਦੀ ਆ ਬਹੁਤ ਲੋਕਾਂ 'ਚ। ਸੋ ਮੇਰੇ 'ਚ ਉਹ ਹੈਗੀ ਆ, ਮੈਨੂੰ ਵਧੀਆ ਲੱਗਦਾ ਕਿ ਮੇਰੇ ਘਰੇ ਕੋਈ ਆਇਆ, ਮੈਨੂੰ ਵਧੀਆ ਉਹਦੀ ਸੇਵਾ ਕਰਕੇ ਭੇਜਾਂ ਜੀ, ਮਤਲਬ ਖਾਣ ਪੀਣ ਦੇ ਵਿੱਚ ਵੀ।
ਸੋ ਕੀ ਕੀ ਬੈਸਟ ਹੈਗਾ ਤੁਹਾਡਾ? ਜਿਵੇਂ ਮੈਂ ਦੇਖ ਰਹੀ ਸੀਗੀ ਜਿਹੜਾ ਵੀ ਆ ਰਿਹਾ ਸੀ ਸਾਗ ਤੇ ਮੱਕੀ ਦੀ ਰੋਟੀ, ਰਾਈਟ? ਪਰ ਤੁਹਾਡੇ ਵੱਲੋਂ ਤੁਹਾਨੂੰ ਆਪਣੇ ਆਪ 'ਚ ਕੀ ਲੱਗਦਾ ਵੀ ਇਹ ਮੈਂ ਬਹੁਤ ਵਧੀਆ ਦੇ ਰਿਹਾ, ਇਹਦਾ ਮੁਕਾਬਲਾ ਇਸ ਮਾਰਕੀਟ 'ਚ ਨਹੀਂ ਹੈਗਾ?
ਮੈਮ, ਵੈਸੇ ਇੱਦਾਂ ਆਪਣੇ ਕੋਲ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਹੁੰਦਾ, ਨਿਊਟਰੀ ਕੁਲਚਾ ਹੁੰਦਾ ਜੀ, ਪਾਓ ਭਾਜੀ ਹੁੰਦੀ ਆ, ਕੜੀ ਚਾਵਲ ਹੁੰਦੇ ਆ, ਰਾਜਮਾਂਹ ਚਾਵਲ ਹੁੰਦੇ ਆ।
ਹੂੰ। ਹੂੰ।
ਬਟ ਉਹ ਇੱਦਾਂ ਵਾ ਕਿ ਨਥਿੰਗ is perfect, ਸਿਰਫ ਪਰਮਾਤਮਾ ਹੀ ਪਰਫੈਕਟ ਨੇ ਜੀ ਦੁ ਇਸ ਦੁਨੀਆ ਤੋਂ, ਦੁਨੀਆ ਤੋਂ ਬਾਹਰ ਵੀ।
ਹੂੰ।
ਸੋ ਆਪਣੇ ਵੱਲੋਂ ਵਧੀਆ ਚੀਜ਼ ਦੇਣ ਦੀ ਕੋਸ਼ਿਸ਼ ਕਰੀਦੀ ਆ। ਸੋ ਜਿੰਨੇ ਲੋਕ ਖਾ ਕੇ ਜਾਂਦੇ ਆ, ਚੰਡੀਗੜ੍ਹ ਤੋਂ ਆਉਂਦੇ ਲੋਕ, ਜੰਮੂ ਤੋਂ ਵੀ ਆਉਂਦੇ ਆ, ਸਪੈਸ਼ਲੀ ਵੀਡੀਓ ਦੇਖ ਕੇ ਲੋਕ ਜੰਮੂ ਤੋਂ ਮੇਰੇ ਕੋਲ ਆਉਂਦੇ ਆ, ਸਪੈਸ਼ਲੀ ਲੋਕ ਬਹੁਤ ਪਿਆਰ ਦਿੰਦੇ ਆ।
ਹੂੰ।
ਸੋ ਆਪਣੇ ਕੋਲ ਸਾਰਾ ਕੁਝ ਆਪਾਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਦੀ ਆ ਅਤੇ ਬਸ ਇੱਕ ਵਾਰ ਤੁਸੀਂ ਕੋਈ ਵੀ ਚੀਜ਼ ਬਣਾਉਣੀ ਆ ਤਾਂ ਇੱਕ ਹਾਈਜੀਨ, ਇੱਕ ਕੁਆਲਿਟੀ ਨੂੰ ਬਸ ਮੇਨ ਮੈਟਰ ਰੱਖਣਾ ਹੁੰਦਾ ਜੀ।
ਹੂੰ। ਬਿਲਕੁਲ। ਅੱਛਾ, ਜਿਵੇਂ ਆਪਾਂ ਤੁਹਾਡੇ ਨਾਲ ਹੁਣ ਗੱਲਬਾਤ ਕਰ ਰਹੇ ਹੈਗੇ ਆ, ਹਨਾ, ਤੁਸੀਂ ਦੱਸਿਆ ਵੀ ਜ਼ਿੰਦਗੀ ਨੇ ਸੱਟਾਂ ਮਾਰੀਆਂ ਤੇ ਉਹਦੇ ਨਾਲ ਬੰਦਾ ਮਜ਼ਬੂਤ ਹੋ ਜਾਂਦਾ ਹੈਗਾ। ਪਰ ਬਹੁਤ ਸਾਰੇ ਲੋਕ ਨੇ ਉਹ ਇੰਟਲੈਕਚੁਅਲ ਲੈਵਲ ਦੇ ਉੱਤੇ ਉਸ ਤਰ੍ਹਾਂ ਦੇ ਨਾਲ ਚੀਜ਼ਾਂ ਨੂੰ ਨਹੀਂ ਲੈ ਪਾਉਂਦੇ ਹੈਗੇ। ਜਿਵੇਂ ਬੇਸ਼ੱਕ ਤੁਸੀਂ ਕੰਮ ਕਰ ਰਹੇ ਆ, ਤੁਹਾਡੇ ਅੰਦਰ ਇੱਕ ਸੁਪਨਾ ਹੈ, ਪਰ ਫਿਰ ਵੀ ਕਈ ਵਾਰ ਇਵੇਂ ਹੁੰਦਾ ਕਿ ਲੋਕ ਕਹਿ ਦਿੰਦੇ ਕਿ ਯਾਰ ਐਟ the and ਇਹ ਤਾਂ ਰੇਹੜੀ ਹੀ ਹੈ, ਇਹ ਇਹ ਕੀ ਕਰ ਲਏਗਾ, ਕੀ ਚੇਂਜ ਕਰ ਦੇਗਾ।
ਹਾਂਜੀ।
ਤੁਹਾਡੇ ਕੋਲ ਵੀ ਆਉਂਦੇ ਹੋਣਗੇ, ਪਰ ਤੁਸੀਂ ਫਿਰ ਉਹੋ ਜਿਹੇ ਕਮੈਂਟਸ ਦੇ ਨਾਲ ਬੌਧਿਕ ਤੌਰ 'ਤੇ ਕਿੱਦਾਂ ਨਜਿੱਠਦੇ ਹੈਗੇ ਹੋ?
ਮੈਮ, ਮੈਂ ਜਪੁਜੀ ਸਾਹਿਬ ਦਾ ਪਾਠ ਰੋਜ਼ ਕਰਦਾ ਜੀ ਸਵੇਰੇ ਅਤੇ ਚੌਪਈ ਸਾਹਿਬ ਦਾ ਪਾਠ ਮੈਨੂੰ ਕੰਠ ਨੇ, ਜਪੁਜੀ ਸਾਹਿਬ ਦੇ ਪਾਠ ਮੈਨੂੰ ਕੰਠ ਨੇ। ਜਿੱਦਣ ਤੁਸੀਂ ਜਪੁਜੀ ਸਾਹਿਬ ਦਾ ਪਾਠ ਪੜ੍ਹ ਕੇ ਉਹਨਾਂ ਦੇ ਅਰਥ ਕੱਢ ਲਏ ਨਾ, ਤੁਹਾਨੂੰ ਕੋਈ ਮੈਟਰ ਹੀ ਨਹੀਂ ਕਰੂਗਾ ਜੀ ਦੁਨੀਆ 'ਤੇ। ਕੋਈ ਵੀ ਮਤਲਬ ਕੋਈ ਦੁਨੀਆ 'ਤੇ ਕੋਈ ਤੁਹਾਨੂੰ ਮੈਟਰ ਹੀ ਨਹੀਂ ਕਰੂਗਾ। ਤੁਹਾਨੂੰ ਜਦ ਜਦੋਂ ਤੁਹਾਨੂੰ ਸਮਝ ਲੱਗ ਗਈ ਨਾ ਜ਼ਿੰਦਗੀ ਕੀ ਆ, ਜਦੋਂ ਤੁਸੀਂ ਬਾਣੀ ਪੜ੍ਹਨ ਲੱਗ ਗਏ, ਜਪੁਜੀ ਸਾਹਿਬ ਦੀ ਬਾਣੀ ਪੜ੍ਹਨ ਲੱਗ ਗਏ, ਜਦੋਂ ਤੁਹਾਨੂੰ ਬਾਣੀ ਦਾ ਅਰਥ ਪਤਾ ਲੱਗ ਗਏ, ਤੁਹਾਡੀ ਜ਼ਿੰਦਗੀ ਚੇਂਜ ਹੋ ਜੂਗੀ। ਕੋਈ ਤੁਹਾਨੂੰ ਕੀ ਕਹਿੰਦਾ, ਫਿਰ ਤੁਹਾਡੇ 'ਚ ਨਿਮਰਤਾ ਆ ਜਾਂਦੀ ਆ। ਜਦੋਂ ਤੁਸੀਂ ਬਾਣੀ ਨਾਲ ਜੁੜ ਜਾਂਦੇ ਹੋ ਨਾ, ਬਾਣੀ ਤੁਹਾਨੂੰ ਨਿਮਰਤਾ ਵੱਲ ਭੇਜਦੀ। ਜਦੋਂ ਤੁਸੀਂ ਨਿਮਰਤਾ ਵੱਲ ਚਲੇ ਗਏ, ਫਿਰ ਬੰਦੇ ਦੀ ਲਾਈਫ ਚੇਂਜ ਹੋ ਜਾਂਦੀ ਜੀ।
ਹੂੰ।
ਮੈਟਰ ਹੀ ਨਹੀਂ ਕਰਦੇ ਲੋਕ, ਕਿਸੇ ਤੋਂ ਕੀ ਲੈਣਾ ਜੀ, ਕਿਸੇ ਜੋ ਮਰਜ਼ੀ ਕਹੀ ਜਾਣ ਜੀ। ਆਪਾਂ ਆਪਣੀ ਰੋਟੀ ਖਾਂਦੇ ਹਾਂ, ਅਗਲਾ ਆਪਣੀ ਰੋਟੀ ਖਾਂਦਾ ਜੀ।
ਵਿਦੇਸ਼ਾਂ ਦੇ ਵਿੱਚ ਜਿਨ੍ਹਾਂ ਦੇ ਬੱਚੇ ਜਾਂਦੇ, ਉਹਨਾਂ ਦੇ ਪੇਰੈਂਟਸ ਦਾ ਦਰਦ ਵੀ ਤੁਸੀਂ ਰੱਖਿਆ ਤਾਂ ਕਿ ਯੂਥ ਨੂੰ ਉਹ ਸ਼ੀਸ਼ਾ ਦਿਖਾ ਸਕੋ ਵੀ ਹਨਾ ਵੀ ਬਾਹਰ ਜਾਣ ਲਈ ਤੁਸੀਂ ਇੰਨਾ ਕੁਛ ਦਾਅ 'ਤੇ ਲਾ ਦਿੰਦੇ ਹੈਗੇ ਆ, ਵੀ ਇੱਥੇ ਕੰਮ ਕਰ ਲਓ।
ਹਾਂਜੀ।
ਤੁਸੀਂ ਕੋਈ ਆਪਦੇ ਆਲੇ ਦੁਆਲੇ ਇਹੋ ਜਿਹੀ ਕਹਾਣੀਆਂ ਮਹਿਸੂਸ ਕੀਤੀਆਂ ਅ, ਜਾਂ ਇਹ ਜਿਹੜੀ ਗੱਲ ਹੈ ਤੁਹਾਡੇ ਮਨ ਦੇ ਵਿੱਚ ਕਿਉਂ ਆਈ ਵੀ ਇਹ ਬਹੁਤ ਕਹਿਣੀ ਜ਼ਰੂਰੀ ਹੈ ਆਪਣੇ ਪਲੇਟਫਾਰਮ ਤੋਂ?
ਮੈਮ, ਐਕਚੁਅਲੀ ਚੱਕਰ ਇਹ ਆ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਬਸ ਇੱਕ ਭੇਡ ਚਾਲ ਆ ਕਿ ਆਪਾਂ ਬਾਹਰ ਜਾਣਾ। ਬਾਹਰ ਜਾਣਾ ਹੀ ਸਕਸੈਸ ਨਹੀਂ ਹੈਗੀ।
ਜਿੰਨਾ ਇੰਡੀਆ ਇੱਥੇ ਪੰਜਾਬ 'ਚ ਪੋਟੈਂਸ਼ੀਅਲ ਆ ਨਾ ਕੰਮ ਦਾ, ਹੁਣ ਲੱਖਾਂ ਯੂਪੀ ਬਿਹਾਰ ਦੇ ਲੋਕ ਇੱਥੇ ਆਉਂਦੇ ਆ, ਉਹ ਆ ਕੇ ਕਾਮਯਾਬ ਹੋ ਜਾਂਦੇ ਆ, ਪੰਜਾਹ ਪੰਜਾਹ ਲੱਖ ਦੀਆਂ ਕੋਠੀਆਂ ਲੈ ਲੈਂਦੇ ਆ, ਗੱਡੀਆਂ ਲੈ ਲੈਂਦੇ। ਮੈਂ ਤੁਹਾਨੂੰ ਐਗਜ਼ਾਮਪਲਾਂ ਵੀ ਦਿਖਾ ਦੂੰ ਕਿੰਨੇ ਬੰਦੇ, ਤੁਸੀਂ ਥ੍ਰੀ ਬੀ ਟੂ ਚੱਲ ਜਿਓ। ਹੁਣ ਜੇ ਇੱਥੇ ਪੋਟੈਂਸ਼ੀਅਲ ਸੀਗਾ, ਕੰਮ ਸੀਗਾ, ਬਸ ਬੇਸਿਕ ਜਿਹੀ ਚੀਜ਼ ਇਹ ਆ ਕਿ ਸਾਡੇ ਵਾਲਾ ਯੂਥ ਇੱਥੇ ਕੰਮ ਕਰਨ ਤੋਂ ਸ਼ਰਮਾਉਂਦਾ। ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ ਜੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਸਿਰਫ ਤੁਹਾਡੀ ਸੋਚ ਛੋਟੀ ਵੱਡੀ ਹੁੰਦੀ ਆ। ਬਾਕੀ ਸਾਡੇ ਲੋਕਾਂ ਨੇ ਸਿਰਫ ਦਿਮਾਗ 'ਚ ਇਹ ਬਿਠਾਇਆ ਕਿ ਬਾਹਰ ਪਹੁੰਚ ਜਾਣਾ, ਯਾਨੀ ਕਿ ਤੁਸੀਂ ਅਬਰੋਡ ਚਲੇ ਗਏ, ਉੱਥੇ ਪਹੁੰਚ ਜਾਣਾ ਹੀ ਸਕਸੈਸ ਆ। ਪਰ ਸਾਡਾ ਜ ਬੱਚਾ ਉੱਥੇ ਚਲਾ ਗਿਆ, ਸਾਡਾ ਬੱਚਾ ਕਾਮਯਾਬ ਆ। ਤੁਹਾਨੂੰ ਨਹੀਂ ਪਤਾ ਵੀ ਉਹ ਇੱਥੇ ਨਾਲੋਂ ਦਸ ਗੁਣਾ ਸਟ੍ਰੈਸ, ਦਸ ਗੁਣਾ ਸਟਰਗਲ ਕਰੂਗਾ ਉੱਥੇ ਜਾ ਕੇ। ਤੁਸੀਂ ਉੱਥੇ ਜ਼ੀਰੋ ਤੋਂ ਸਟਾਰਟ ਕਰੋਗੇ, ਤੁਸੀਂ ਪੱਚੀ ਤੀਹ ਲੱਖ ਰੁਪਏ ਲਾ ਕੇ ਉੱਥੇ ਜਾ ਕੇ ਜ਼ੀਰੋ ਤੋਂ ਸਟਾਰਟ ਕਰਨੀ ਆਪਣੀ ਲਾਈਫ। ਉੱਥੇ ਤੁਹਾਡੇ ਕੋਲ ਬੇਸਿਕਸ ਵੀ ਨਹੀਂ ਹੈਗੇ, ਇੱਥੇ ਤੁਹਾਡੇ ਕੋਲ ਘਰ ਹੈਗਾ, ਮਾਂ ਪਿਓ ਹੈਗੇ ਨੇ, ਸਾਂਭਣ ਵਾਲੇ ਹੈਗੇ ਨੇ। ਸੋ ਮੈਨੂੰ ਲੱਗਦਾ ਕਿ ਆਪਾਂ ਨਾ ਬਸ ਇੱਕ ਭੇਡ ਚਾਲ ਦਾ ਹਿੱਸਾ ਬਣੇ ਹੋਏ ਹਾਂ, ਆਪਾਂ ਹਟ ਕੇ ਕੁਛ ਨਹੀਂ ਕਰਨਾ ਚਾਹੁੰਦੇ ਹੈਗੇ। ਜਿੱਧਰ ਨੂੰ ਲੋਕ ਜਾ ਰਹੇ ਆ, ਆਪਾਂ ਸਿਰਫ ਉਹਦਾ ਹਿੱਸਾ ਬਣਨਾ ਚਾਹੁੰਦੇ ਹਾਂ ਜੀ।
ਹੂੰ ਤੁਹਾਡੇ ਪੇਰੈਂਟਸ, ਤੁਹਾਡੇ ਨਾਲ ਜੁੜੇ ਲੋਕ ਤੁਹਾਡੇ ਇਸ ਕੰਮ ਨੂੰ ਅ, ਕਿੱਦਾਂ ਦੇਖਦੇ ਹੈਗੇ ਆ, ਮੋਟੀਵੇਟ ਕਰਦੇ ਹੈ, ਕੀ ਕਹਿੰਦੇ ਆ?
ਮੇਰੇ ਪੇਰੈਂਟਸ ਨੇ ਮੇਰਾ ਬਹੁਤ ਸਾਥ ਦਿੱਤਾ ਜੀ ਮੇਰੇ ਮਾੜੇ ਟਾਈਮ ਦੇ ਵਿੱਚ। ਮਾੜਾ ਟਾਈਮ ਇਨ ਦਾ ਸੈਂਸ ਇਹ ਹੁੰਦਾ, ਮਾੜਾ ਟਾਈਮ ਆਉਣਾ ਜ਼ਰੂਰੀ ਹੁੰਦਾ ਜੀ, ਕਿਉਂਕਿ ਸੁੱਖ ਦੁੱਖ ਇਹ ਪਾਰਟ ਆਫ ਲਾਈਫ ਨੇ।
ਹੂੰ ਹੂੰ
ਦੁੱਖ ਜਿਹੜਾ ਦੁੱਖ ਆ, ਉਹ ਐਕਚੁਅਲੀ ਬਣਿਆ ਹੀ ਇਨਸਾਨ ਨੂੰ ਰੱਬ ਦੀ ਯਾਦ ਦਿਵਾਉਣ ਵਾਸਤੇ ਆ, ਕਿਉਂਕਿ ਜਦੋਂ ਇਨਸਾਨ ਕੋਲ ਦੁੱਖ ਹੁੰਦੇ ਆ ਨਾ, ਤੇ ਉਹ ਕੀ ਕਰਦਾ?
ਹੂੰ ਹੂੰ
ਪਰਮਾਤਮਾ ਨੂੰ ਯਾਦ ਕਰਦਾ। ਜਦੋਂ ਹਸਪਤਾਲ ਪਿਆ ਹੁੰਦਾ, ਬਿਮਾਰ ਹੁੰਦਾ, ਉਹ ਕਹਿੰਦਾ ਵੀ ਵੀ ਇਹ ਸਭ ਕੁਝ ਮਟੀਰੀਅਲਿਸਟਿਕ ਆ, ਮੈਂ ਚੱਲ ਜਾਣਾ।
ਹੂੰ
ਪਰਮਾਤਮਾ ਉਹਨੂੰ ਯਾਦ ਰਹਿੰਦਾ। ਜਦੋਂ ਹੀ ਉਹਦੇ ਕੋਲ ਸੁੱਖ ਆਉਂਦਾ, ਗੱਡੀਆਂ ਕਾਰਾਂ ਆਉਂਦੀ, ਉਹ ਉਹ ਇੰਨੇ ਨਸ਼ੇ 'ਚ ਚਕਨਾਚੂਰ ਹੋ ਜਾਂਦਾ ਕਿ ਉਹ ਪਰਮਾਤਮਾ ਨੂੰ ਭੁੱਲ ਜਾਂਦਾ। ਸੋ ਕਹਿੰਦੇ ਨਾ ਵੀ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ। ਦੁੱਖ ਸਾਰਿਆਂ ਨੂੰ ਆਉਣੇ ਹੀ ਆਉਣੇ ਆ, ਬਸ ਮੈਟਰ ਇਹ ਕਰਦਾ ਕਿ ਜਿਹੜੇ ਬੰਦੇ ਸੁੱਖ 'ਚ ਸ਼ੁਕਰਾਨਾ ਕਰਦੇ ਆ ਨਾ, ਉਹਨਾਂ ਨੂੰ ਦੁੱਖ ਘੱਟ ਆਉਂਦੇ ਆ। ਸੋ ਆਪਾਂ ਨੂੰ ਸੁੱਖਾਂ ਵੇਲੇ ਵੀ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ। ਦੁੱਖ ਆਪਣੀ ਜ਼ਿੰਦਗੀ ਦਾ ਹਿੱਸਾ ਨੇ। ਜੇ ਦਿਨ ਆ ਰਾਤ ਆ, ਧੁੱਪ ਆ ਛਾਂ ਆ, ਤਾਂ ਦੁੱਖ ਸੁੱਖ ਵੀ ਆਉਣੀ ਆ। ਬਸ ਇਹ ਆ ਵੀ ਜੇ ਆਪਾਂ ਸ਼ੁਕਰਾਨਾ ਕਰੀ ਜਾਵਾਂਗੇ, ਪਹਿਲਾਂ ਤਾਂ ਆਪਾਂ ਸਵੇਰੇ ਉੱਠਦੇ ਹਾਂ, ਆਪਾਂ ਨੂੰ ਪਰਮਾਤਮਾ ਦਾ ਇਹ thanks ਕਰਨਾ ਚਾਹੀਦਾ ਸਾਨੂੰ ਸਾਹ ਦੇ ਤੇ।
ਹੂੰ
ਮਟੀਰੀਅਲਿਸਟ ਚੀਜ਼ਾਂ ਆਪਾਂ ਬਾਅਦ 'ਚ ਲਿਆਉਣੀਆਂ ਨੇ, ਪੈਸਾ ਗੱਡੀ ਆਪਾਂ ਕਦੀ ਵੀ ਕਮਾ ਸਕਦੇ ਹਾਂ, ਪਰ ਜਿਹੜੇ ਆਪਾਂ ਸਾਹ ਲੈ ਰਹੇ ਹਾਂ, ਪਰਮਾਤਮਾ ਨੇ ਜ਼ਿੰਦਗੀ ਦੇ ਦਿੱਤੀ, ਆਪਾਂ ਨੂੰ ਪਹਿਲਾਂ ਉਹਦਾ thanks ਕਰਨਾ ਚਾਹੀਦਾ ਜੀ। ਸੋ ਮੇਰੇ ਦਮ ਮੈਂ ਇਹ ਸਾਰੀ ਚੀਜ਼ਾਂ ਬਾਣੀ 'ਚੋਂ ਸਿੱਖੀਆਂ ਜੀ, ਜਪੁਜੀ ਸਾਹਿਬ ਪੜ੍ਹਦਾ ਵਾਂ। ਇਹ ਚੀਜ਼ਾਂ ਬੰਦਾ ਜਦੋਂ ਬਾਣੀ ਨੂੰ ਸਮਝਣ ਲੱਗ ਜਾਂਦਾ ਨਾ, ਫਿਰ ਉਹਦੇ 'ਚ ਨਿਮਰਤਾ ਆ ਜਾਂਦੀ ਆ, ਸਬਰ ਆ ਜਾਂਦਾ, ਉਹ ਹੰਬਲ ਹੋ ਜਾਂਦਾ। ਸੋ ਮੈਨੂੰ ਲੱਗਦਾ ਕਿ ਬਾਣੀ ਪੜ੍ਹਨੀ ਚਾਹੀਦੀ ਹੈ, ਜਪੁਜੀ ਸਾਹਿਬ ਦੀ ਬਾਣੀ ਸਰਬ ਸਾਂਝੀ ਆ, ਸਾਰਿਆਂ ਨੂੰ ਪੜ੍ਹਨੀ ਚਾਹੀਦੀ ਆ, ਅਤੇ ਤੁਸੀਂ ਆਪਣੀ ਜ਼ਿੰਦਗੀ ਚੇਂਜ ਦੇਖੋਗੇ।
ਜੀ, ਸੋ ਬਹੁਤ ਬਹੁਤ ਧੰਨਵਾਦ ਨਵਰੂਪ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਅੱਜ ਆਏ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਅਤੇ ਮੈਂ ਇਹੀ ਕਹਿਣਾ ਚਾਹੁੰਦਾ, ਜਿਹੜੇ ਵੀ ਦੇਖ ਰਹੇ ਆ, ਆਪਾਂ ਕਮੀਆਂ ਨਹੀਂ ਦੇਖਣੀਆਂ, ਆਪਾਂ ਗੁਣ ਦੇਖਣੇ ਆ।
ਹੂੰ
ਕਮੀਆਂ ਹਰ ਇੱਕ ਇਨਸਾਨ 'ਚ ਹੁੰਦੀਆਂ ਨੇ। ਇਸ ਦੁਨੀਆ ਦੇ ਵਿੱਚ ਕੋਈ ਨਾ ਪਰਫੈਕਟ ਪੈਦਾ ਹੋਇਆ ਅਤੇ ਨਾ ਪੈਦਾ ਹੋਣਾ, ਸਿਰਫ ਰੱਬ ਪਰਫੈਕਟ ਆ। ਮੈਟਰ ਇਹ ਕਰਦਾ ਕਿ ਤੁਸੀਂ ਪੋਜ਼ੀਟਿਵਿਟੀ ਦੇਖਣੀ ਆ। ਮੇਰੇ 'ਚ ਤਾਂ ਕਰੋੜਾਂ ਕਮੀਆਂ ਨੇ, ਪਰ ਤੁਸੀਂ ਮੇਰੀ ਇੱਕ ਅੱਛਾਈ ਨੂੰ ਦੇਖਣਾ।
ਹੂੰ
ਕਰੋੜਾਂ ਕਮੀਆਂ ਨੂੰ ਤਾਂ ਦੁਨੀਆ ਦੇਖ ਲੂਗੀ, ਬਟ ਡਿਫਰੈਂਟ ਉਹ ਹੁੰਦਾ ਜਿਹੜਾ ਕਿਸੇ ਮਾੜੇ ਬੰਦੇ 'ਚੋਂ ਵੀ ਚੰਗੀ ਚੀਜ਼ ਕੱਢ ਲੈਂਦਾ, ਅਤੇ ਆਪਾਂ ਤਾਂ ਬਾਹਲੇ ਹੀ ਮਾੜੇ ਹਾਂ।
ਜੀ
ਸੋ ਇਸ 'ਚੋਂ ਤੁਹਾਨੂੰ ਕੋਈ ਵੀ ਚੀਜ਼ ਸਿੱਖਣ ਨੂੰ ਮਿਲੀ ਆ, ਜਾਂ ਤੁਸੀਂ ਮੇਰੇ ਨਾਲ ਕੋਈ ਕੰਟੈਕਟ ਕਰਨਾ, ਕੰਮ ਸਿੱਖਣਾ, ਮੈਂ ਇੱਕ ਰੁਪਈਆ ਵੀ ਨਹੀਂ ਲੈਣਾ। ਮੈਂ ਸਿਰਫ ਸਮਾਜ ਭਲਾਈ ਕਰਨਾ ਚਾਹੁੰਦਾ ਕਿ ਪੰਜਾਬ ਦਾ ਜਿਹੜਾ ਯੂਥ ਆ ਉਹ ਕੰਮ ਤੋਂ ਨਾ ਭੱਜੇ। ਮੈਨੂੰ ਥਾਊਜ਼ੈਂਡਸ ਆਫ ਮੈਸੇਜ ਡੇਲੀ ਆਉਂਦੇ ਆ, ਕੈਨੇਡਾ ਤੋਂ ਆਉਂਦੇ ਆ, ਅਮੈਰੀਕਾ ਤੋਂ ਆਉਂਦੇ ਆ। ਮੈਂ ਤੁਹਾਨੂੰ ਆਪਣਾ ਇੰਸਟਾ ਦਿਖਾ ਦੂੰਗਾ। ਮੈਨੂੰ ਕੈਨੇਡਾ ਤੋਂ ਲੋਕ ਇਹ ਕਹਿੰਦੇ ਆ, ਵੀਰੇ ਅਸੀਂ ਅਗਲੇ ਸਾਲ ਆ ਰਹੇ ਹਾਂ, ਅਸੀਂ ਇੱਥੇ ਆ ਕੇ ਆਹੀ ਕੰਮ ਕਰਨਾ।
ਹੂੰ
ਕਿਉਂਕਿ ਤੁਸੀਂ ਇੱਕ ਮੈਂ ਇੱਕ ਜ਼ਿੰਦਗੀ ਦੇ ਵਿੱਚ ਮੈਨੂੰ ਪਤਾ ਮਾਣ ਇੱਕ ਚੀਜ਼ ਦਾ ਖੁਸ਼ੀ ਆ, ਜਦੋਂ ਕੋਈ ਬੰਦਾ ਕਿਸੇ ਸਿੰਗਰ ਕੋਲ ਜਾਂਦਾ ਨਾ, ਉਹਨੂੰ ਕਹਿੰਦਾ ਭਾਜੀ ਮੈਂ ਤੁਹਾਡੇ ਗਾਣੇ ਬਹੁਤ ਪਸੰਦ ਕਰਦਾ, you are my favourite singer.
ਹੂੰ। ਹੂੰ। ਹੂੰ।
ਬੰਦਾ ਕਿਸੇ ਐਕਟਰ ਕੋਲ ਜਾਂਦਾ, ਉਹਨੂੰ ਕਹਿੰਦਾ you are my favourite act, ਕਿ ਮੈਨੂੰ ਤੁਹਾਡੀ ਐਕਟਿੰਗ ਬਹੁਤ ਪਸੰਦ ਆ। ਮੈਨੂੰ ਮੈਸੇਜਿਸ ਇਸ ਟਾਈਮ ਇਹ ਆ ਰਹੇ ਨੇ ਕਿ ਭਾਜੀ you are R inspiration, ਅਸੀਂ ਤੁਹਾਡੇ ਵਰਗੇ ਬਣਨਾ। ਸੋ ਮੈਂ ਜ਼ਿੰਦਗੀ 'ਚ ਇੱਜ਼ਤ ਹੀ ਕਮਾਉਣਾ ਚਾਹੁੰਦਾ, ਪੈਸਾ ਆਪਾਂ ਕਦੀ ਵੀ ਕਮਾ ਲਾਂਗੇ। ਸੋ ਮੇਰੇ ਭੈਣ ਭਰਾ ਜਿਹੜੇ ਵੀ ਸੁਣ ਰਹੇ ਆ, ਆਪਾਂ ਕੰਮ ਕਰਨਾ, ਕੰਮ ਨੂੰ ਛੋਟਾ ਵੱਡਾ ਨਹੀਂ ਸਮਝਣਾ। ਆਪਾਂ ਪੰਜਾਬ ਦੇ ਵਿੱਚ ਬਿਜ਼ਨਸ ਨੂੰ, ਐਂਟਰਪ੍ਰੈਨਿਓਰ ਨੂੰ ਆਪਾਂ ਬਹੁਤ ਅੱਗੇ ਲੈ ਕੇ ਜਾਣਾ। ਸੋ ਜੇ ਕੋਈ ਗਲਤੀ ਹੋਈ ਹੈ ਤਾਂ ਮਾਫ ਕਰ ਦਿਓ, ਹਜੇ ਜ਼ਿੰਦਗੀ 'ਚ ਸਿੱਖ ਰਹੇ ਹਾਂ।
ਜੀ।
ਬਾਕੀ ਸਤਿ ਸ਼੍ਰੀ ਅਕਾਲ ਜੀ।
ਜੀ, ਬਹੁਤ ਹੀ ਵਧੀਆ ਲੱਗਾ। ਸੋ ਦੋਸਤੋ, ਇਹ ਸਨ ਸਾਡੇ ਨਾਲ ਅ, ਨਵਰੂਪ ਨਮਰੂਪ ਸਿੰਘ, ਜੋ ਕਿ ਆਪਣਾ ਫੂਡ ਵੈਨ ਲੈ ਕੇ ਆਉਂਦੇ ਨੇ, ਉਸ ਦੇ ਵਿੱਚ ਖਾਣਾ ਲਗਾਉਂਦੇ ਹੈਗੇ ਨੇ ਔਰ ਬੜੀ ਮਿਹਨਤ ਕਰਦੇ ਹੋਏ ਅ, ਦਿਖਦੇ ਹੈਗੇ ਆ ਔਰ ਉਹਨਾਂ ਤੋਂ ਇਹ ਸਿੱਖਣ ਨੂੰ ਮਿਲਦਾ ਹੈਗਾ ਕਿ ਕਿਸ ਤਰ੍ਹਾਂ ਦੇ ਨਾਲ ਪੰਜਾਬ ਦਾ ਯੂਥ ਸਿਰਫ ਬਾਹਰ ਹੀ ਨਹੀਂ ਜਾਣਾ ਚਾਹੁੰਦਾ, ਬਹੁਤ ਸਾਰੇ ਨੇ ਜਿਹੜੇ ਇੱਥੇ ਵੀ ਕੁਛ ਅ, ਕਰਨਾ ਚਾਹੁੰਦੇ ਨੇ, ਕੁਛ ਵੱਖਰਾ ਕਰਕੇ ਕੁਛ ਵੱਖਰੀ ਪਿਰਤ ਪਾਉਣਾ ਚਾਹੁੰਦੇ ਨੇ। ਜ਼ਰੂਰੀ ਅਸੀਂ ਉਹਨਾਂ ਦਾ ਸਮਰਥਨ ਕਰੀਏ, ਉਹਨਾਂ ਦਾ ਸਹਿਯੋਗ ਕਰੀਏ। ਸੋ ਲਗਾਤਾਰ ਪੰਜਾਬੋ ਦੇ ਉੱਤੇ ਇਹ ਜੇ ਨੌਜਵਾਨਾਂ ਦੀਆਂ ਕਹਾਣੀਆਂ ਅਸੀਂ ਲੈ ਕੇ ਆਉਂਦੇ ਰਹਿਣਾ, ਤੁਸੀਂ ਜੁੜੇ ਰਹਿਣਾ ਪੰਜਾਬੋ ਦੇ ਨਾਲ। ਮੈਨੂੰ ArpanKaur ਨੂੰ ਸਹਿਯੋਗੀ ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਦਿਓ ਆਗਿਆ। ਧੰਨਵਾਦ।